ਬਾਈ ਦੀ ਡੈਥ ਵੀ ਹੋਈ ਸੀਗੀ। ਡੈਥ ਵੀ ਪਾਣੀ ਦੇ ਵਿੱਚ ਇੱਥੋਂ ਕ੍ਰਾਸ ਕਰਨ ਲੱਗੇ ਹੋਈ ਸੀਗੀ। ਤੁਹਾਨੂੰ ਉਹ ਜਗ੍ਹਾ ਦਿਖਾਈ ਜਾਊਗੀ ਜਿੱਥੇ ਉਹਦੀ ਡੈਥ ਹੋਈ ਸੀਗੀ। ਵਿਸ਼ਵਾਸ ਦਿੱਤਾ ਗਿਆ ਪ੍ਰਸ਼ਾਸਨ ਵੱਲੋਂ ਵੀ ਇਹਦੀ ਡੈੱਡ ਬੋਡੀ ਨੂੰ ਸੰਸਕਾਰ ਕੀਤਾ ਜਾਵੇ ਤੇ ਬਾਅਦ 'ਚ ਜਗ੍ਹਾ ਦਿੱਤੀ ਹੋਈ। ਜਿੱਦਣ ਸੰਸਕਾਰ ਹੋ ਗਿਆ, ਉਸ ਤੋਂ 2 ਘੰਟਿਆਂ ਬਾਅਦ ਇਹਨਾਂ ਨੂੰ ਉੱਥੋਂ ਉਠਾ ਦਿੱਤਾ ਗਿਆ। ਉਸ ਤੋਂ ਬਾਅਦ
ਹਾਂਜੀ ਬੇਬੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ ਜੀ, ਠੀਕ ਠਾਕ ਹੋ ਜੀ? ਠੀਕ ਠਾਕ। ਤਾਂ ਬੇਬੇ ਕੀ ਦੱਸੀ, ਹਾਲਾਤ ਬੜੇ ਮਾੜੇ, ਕਿੰਨਾ ਕਿੰਨਾ ਪਾਣੀ ਇੱਥੇ ਆ ਗਿਆ ਸੀਗਾ?
ਪਾਣੀ ਇੱਥੇ ਵਾਹਵਾ, ਉਤਾਂ ਡੇਕਾਂ ਨਾਲ ਪਰਾਲੀ ਲੱਗੀ ਪਈ ਹੈ, ਇੰਨਾ ਉੱਚਾ ਆਇਆ ਹੈ, ਉਹ ਡੇਕਾਂ ਖੜੀਆਂ।
ਅੱਛਾ ਜੀ, ਉੱਥੋਂ ਤੱਕ ਪਾਣੀ ਆ ਗਿਆ ਸੀ।
ਹੋਰ।
ਤੇ ਸਮਾਨ ਸਮੂਨ ਕੁਛ ਬਚਿਆ ਕਿੱਦਾਂ?
ਕੋਈ ਮਾੜਾ ਮੋਟਾ ਬਚਾ, ਦੂਆ ਸਾਰਾ ਹੱਟਾ ਹੈ ਤੇ ਜੋ ਗਲ ਗਿਆ।
ਮਾਤਾ, ਕਿੰਨਾ ਕੁ ਨੁਕਸਾਨ ਹੋ ਗਿਆ, ਕੀ ਕੀ ਰੁੜਿਆ, ਕੀ ਕੀ ਬਚਿਆ? ਰੋ ਨਾ ਮਾਤਾ, ਦਿਲ ਹੌਲਾ ਨਾ ਕਰੋ, ਕੋਈ ਗੱਲ ਨਹੀਂ, ਗੱਲ ਕਰੋ ਤੁਸੀਂ, ਆਪਾਂ ਸਰਕਾਰ ਤੱਕ ਤੁਹਾਡੀ ਗੱਲ ਪਹੁੰਚਾਉਣਾ ਹੈ, ਪਹੁੰਚਾਵਾਂਗੇ।
ਸਾਰਾ ਕੁਛ ਹੀ ਲੁੜ੍ਹ ਗਿਆ।
ਕੋਈ ਸਾਡੀ ਸਰਕਾਰ ਤਾਂ ਜਿੱਦਾਂ ਸਾਡੇ ਬਾਰੇ ਕੁਛ ਬਿਲਕੁਲ ਵੀ ਨਹੀਂ ਸੋਚਿਆ। ਜੇ ਸਾਨੂੰ 23 ਵਿੱਚ ਥਾਂ ਦਿੱਤੀ, ਥਾਂ ਦੇ ਕੇ ਸਾਡੇ ਉਹ ਵਾਅਦੇ ਤੋਂ ਮੁੱਕਰ ਗਏ। ਆਹ ਦੇਖੋ 25 ਦੇ ਵਿੱਚ ਸਾਡੇ ਹਾਲਾਤ, ਸਾਡੇ ਬਾਥਰੂਮ, ਲੈਟਰਿਨ ਜੋ ਕੁਛ ਸਭ ਕੁਛ ਡਿੱਗਿਆ।
ਇੱਕ ਵਾਰੀ 88 ਵਾਲਾ ਹੜ੍ਹ, 88 ਵਾਲਾ ਹੜ੍ਹ।
88, 19, ਫਿਰ 23, 25, ਸਾਰਾ ਪਾਣੀ ਤੇ ਸਮਾਨ ਬਾਹਰ ਕੱਢ ਕੇ ਰੱਖਿਆ ਕਿੱਧਰ ਕਿ ਖਰਾਬ ਵੀ ਕੁਛ, ਅੰਦਰ ਪੇਟੀ ਤੇ ਬੜੀ ਮਿੱਟੀ ਲੱਗੀ ਹੋਈ ਆ, ਖਰਾਬ ਵੀ ਹੋਇਆ ਕੁਛ?
ਫਿਰ 19 ਵਾਲਾ ਹਾਂ, ਬਹੁਤ ਖਰਾਬ ਹੋਇਆ ਪਿਆ। ਮੰਜੇ ਵੀ ਟੁੱਟ ਗਏ, ਬਿਸਤਰੇ ਗਲ ਗਏ, ਸਭ ਕੁਝ ਖਰਾਬ ਹੋ ਗਿਆ।
ਸਾਰੇ ਹੁਣ ਧੋਤੇ ਧੂਤੇ ਆ, ਕੋਈ ਬਾਹਰ ਸਮਾਨ ਕੱਢੀ ਰੱਖਿਆ ਮਾੜਾ ਮੋਟਾ।
ਹਾਲਾਤ ਮਾੜੇ ਹੋਏ।
ਹਾਂ, ਹਾਲਾਤ ਬਹੁਤ ਮਾੜੇ ਸਾਡੇ।
ਉਦੋਂ ਦੀ ਭੱਜ ਭੱਜ ਆਉਂਦੇ ਨੇ ਸਾਡੀਆਂ ਵੋਟਾਂ ਨੇ।
ਤੇ ਉਦੋਂ ਕਦੀ ਡਿਮਾਂਡ ਨਹੀਂ ਰੱਖੀ, ਭਾਈ ਸਾਨੂੰ ਆਹ ਬਣਾ ਦਿਓ, ਹਾਲਾਤ ਮਾੜੇ ਨੇ ਸਾਡੇ?
ਅਸੀਂ ਆਖੀ ਦਾ ਨਹੀਂ ਹੈ, ਸਰਕਾਰਾਂ ਇੱਦਾਂ ਦੀਆਂ ਆਉਂਦੀਆਂ ਨੇ।
ਦੇਖੋ ਜੀ, 19 ਦੇ ਵਿੱਚ ਤੁਸੀਂ ਇੱਥੇ ਪਾਣੀ ਦਾ ਹਾਲਾਤ ਮਾੜੇ ਸੀ, 23 ਦੇ ਵਿੱਚ, ਹੁਣ ਆਹ 25 ਦੇ ਵਿੱਚ ਵੀ। ਤੇ ਚੱਲ ਮੇਰੀ ਕਿੰਨਾ ਕੁ ਮੈਨੂੰ ਯਾਦ ਹੈ, ਇਹ ਤੋਂ ਪਿੱਛੇ ਵੀ ਹਾਲਾਤ ਤੁਹਾਡੇ ਮਾੜੇ ਹੋਏ ਹੋਣੇ ਆ। ਕਿਹੜੇ ਸੰਨ 'ਚ ਇੱਥੇ ਆਏ ਸੀ ਤੁਸੀਂ?
ਨਹੀਂ ਜੀ, ਸਾਨੂੰ ਚਿਰ ਤਾਂ ਇੱਥੇ ਬਹੁਤ ਹੋ ਗਿਆ ਹੈ।
ਧੱਕਾ ਬਸਤੀ ਦੀ ਇੱਕ ਤੋਂ ਇੱਕ ਤਸਵੀਰ ਦਿਲ ਨੂੰ ਦਹਿਲਾਉਣ, ਦੁਖੀ ਕਰਨ ਵਾਲੀ ਹੈ। ਤਾਂ ਬਾਈ ਦੇ ਹੱਥ 'ਚ ਕੜਾਹੀ ਹੈ, ਬੱਠਲ ਫੜਿਆ ਹੋਇਆ। ਬਾਈ ਜੀ, ਕੀ ਅੰਦਰ ਕੰਮ ਕਰ ਰਹੇ ਹੋ, ਮਿੱਟੀ ਕਰ ਰਹੇ ਹੋ?
ਹਾਂਜੀ, ਮਿੱਟੀ ਛੱਤਾਂ ਲਿੰਬ ਰਹੇ ਹਾਂ ਜੀ, ਚੋਂਦੀਆਂ ਸੀ, ਮੀਂਹ ਬਹੁਤ
ਇਸ ਜਗ੍ਹਾ ਤੇ ਪਾਣੀ ਕਿੰਨਾ ਕਿੰਨਾ ਸੀ ਜਦੋਂ ਆਇਆ ਤਾਂ?
ਇੱਥੇ ਹੀ ਆ ਬੰਨ ਦੇ ਉੱਪਰ 3-3 ਫੁੱਟ ਲੰਘਦਾ ਰਿਹਾ ਜੀ।
ਇੰਨਾ ਜ਼ਿਆਦਾ ਪਾਣੀ ਸੀ?
ਹਾਂਜੀ, ਹਾਂਜੀ, ਬਹੁਤ।
ਤੇ ਬਾਈ, ਤੁਸੀਂ ਪਹਿਲਾਂ ਉਹ ਨੋਚ ਆਪਣੇ ਬੰਨ੍ਹ ਦੇ ਉੱਪਰ ਬੈਠੇ ਸੀ, ਹੁਣ ਤੁਸੀਂ ਇੱਥੇ ਆ ਗਏ ਹੋ, ਤਾਂ ਫਿਰ ਇੱਥੇ ਜਦੋਂ ਆਏ ਹੋ ਤਾਂ ਉੱਥੇ ਲੀਡਰ ਬਹੁਤ ਜ਼ਿਆਦਾ ਆਉਂਦੇ ਹੋਣਗੇ, ਤੇ ਕਦੀ ਮੰਗ ਨਹੀਂ ਰੱਖੀ ਭਈ ਸਾਨੂੰ ਕੁਛ ਬਣਾ ਕੇ ਦੇ ਦਿਓ, ਹਾਲਾਤ ਸਾਡੇ ਮਾੜੇ ਆ?
ਸਰ, ਮੰਗ ਰੱਖੀ ਆ, ਪਰ ਪ੍ਰਸ਼ਾਸਨ ਸੁਣਦਾ ਹੀ ਨਹੀਂ ਕੁਛ ਵੀ।
ਕਿਸੇ ਨੇ ਕੁਛ ਨਹੀਂ ਸੁਣਿਆ ਗਾ?
ਨਹੀਂ ਜੀ, ਬਸ ਲਾਰੇ ਹੀ ਲਾਉਂਦੇ ਆ, ਪੰਜ ਮਰਲੇ ਦਿੱਤੇ ਜਾਣਗੇ, ਪਰ ਨਹੀਂ, ਕੁਛ ਨਹੀਂ।
ਦੇਖੋ ਜੀ, ਵੋਟਾਂ ਮੰਗਣ ਤਾਂ ਬੜੇ ਲੀਡਰ ਇੱਥੇ ਆਉਂਦੇ ਹੋਣਗੇ, ਪਰ ਹੁਣ ਕੋਈ ਆਇਆ ਇੱਥੇ?
ਵੋਟਾਂ ਫਿਰ ਬਹੁਤ ਆਉਂਦੇ ਰਹੇ, ਹੁਣ ਕੋਈ ਨਹੀਂ ਆਉਂਦਾ ਜੀ।
ਹੁਣ ਕੋਈ ਨਹੀਂ ਆਇਆ?
ਨਹੀਂ ਜੀ, ਹੁਣ ਨਹੀਂ। ਹੁਣ ਕਹਿੰਦੇ ਆ ਲਾਲ ਲਕੀਰ ਚ ਆ ਪਿੰਡ ਜੀ।
ਕਿਹੜਾ ਆਹ ਵਾਲਾ ਪਿੰਡ ਲਾਲ ਲਕੀਰ?
ਹਾਂਜੀ, ਹਾਂਜੀ। 23 ਚ ਵੀ ਇਦਾਂ ਹੋਈ ਸੀ, ਕੁਛ ਨਹੀਂ ਮਿਲਿਆ ਸੀ, ਕਮਰੇ ਡਿੱਗੇ ਸੀ ਉਦੋਂ।
19 ਚ ਕੀ ਹਾਲਾਤ ਸੀ?
19 ਚ ਬਹੁਤ ਮਾੜੇ ਸੀ ਜੀ।
ਤੇ ਹੁਣ 25 ਆ ਗਿਆ, ਤਕਰੀਬਨ 5-6 ਸਾਲ ਤਾਂ ਹੋ ਗਏ ਆ।
ਹਾਂਜੀ, ਹਾਂਜੀ, ਪਰ ਕੁਛ ਨਹੀਂ, ਸਰਕਾਰ ਇਹ ਕੁਛ ਨਹੀਂ ਕਰ ਰਹੀ ਜੀ।
ਤਾਂ ਹਾਲਾਤ ਤੁਸੀਂ ਦੇਖ ਸਕਦੇ ਹੋ। ਤਾਂ ਇੱਧਰ ਵੀਰ ਜੀ, ਤੁਸੀਂ ਕਾਫੀ ਟਾਈਮ ਬੰਨਾਂ ਦੇ ਉੱਪਰ ਕੰਮ ਕੀਤਾ, ਤਾਂ ਧੱਕਾ ਬਸਤੀ ਵਾਲਿਆਂ ਦੇ ਹਾਲਾਤ ਕਿਸ ਤਰ੍ਹਾਂ ਆਪਾਂ ਦੇਖੀਏ ਕਿ ਇਹ ਕਦੇ ਉੱਥੇ ਬੈਠੇ ਹੁੰਦੇ ਆ, ਕਦੇ ਇੱਥੇ ਆ ਜਾਂਦੇ ਆ, ਸੁਣਵਾਈ ਕੋਈ ਨਹੀਂ ਹੁੰਦੀ ਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਰੋ, ਮੈਂ ਹਰ ਵਾਰ ਇਸ ਧੱਕਾ ਬਸਤੀ ਦੇ ਚਿੰਤਾ ਦੇ ਵਿੱਚ ਹਰ ਇੱਕ ਪੱਤਰਕਾਰ ਦੇ ਸਾਹਮਣੇ ਹੁੰਦਾ। ਤੁਹਾਡੇ ਨਾਲ ਤੇ ਵੀਰ ਜੀ ਕਾਫੀ ਵਾਰ ਮੈਂ ਤੁਹਾਨੂੰ ਰਿਕੁਐਸਟ ਵੀ ਕੀਤੀ ਵੀ ਧੱਕਾ ਬਸਤੀ ਨੂੰ ਕਿਤੇ ਨਾ ਕਿਤੇ ਨਾ ਕੋਈ ਪ੍ਰਸ਼ਾਸਨ ਜਾਂ ਕੋਈ NRI ਵੀਰ ਆ ਜਾਂ ਕੋਈ ਸੰਸਥਾ ਆ, ਇਹ ਪਿੰਡ ਦੇ 95 ਇੱਕ ਘਰ ਆ ਵੀ ਇਹਨਾਂ ਨੂੰ ਕਿਤੇ ਨਾ ਕਿਤੇ ਸ਼ਿਫਟ ਕੀਤਾ ਜਾਵੇ। ਤੇ ਇਸ ਜਗ੍ਹਾ ਤੇ ਹਾਲਾਤ ਇੰਨੇ ਮਾੜੇ, ਹੁਣ ਤੁਸੀਂ ਦੇਖਿਓ ਵੀ ਇਹਨਾਂ ਦੇ ਘਰ ਵੀ ਡਿੱਗਣ ਵਾਲੇ, ਛੱਤਾਂ ਵੀ ਡਿੱਗਣ ਵਾਲੀਆਂ, ਪਰ ਮਜਬੂਰਨ ਮਿੱਟੀ ਲੈ ਕੇ ਲਿਪ ਰਹੇ।
ਅੱਗੇ ਆਪਾਂ ਦੇਖਿਆ ਕਿ ਡਿੱਗ ਗਏ ਆ।
ਡਿੱਗ ਗਿਆ, ਕੁਛ ਡਿੱਗਣ ਵਾਲੇ ਆ। ਇਹ ਪਤਾ ਨਹੀਂ ਕਿਸ ਵਕਤ ਜਦੋਂ ਇਹ ਜ਼ਮੀਨ ਸੁੱਕਣੀ ਆ ਨਾ ਤੇ ਘਰ ਡਿੱਗਣਗੇ, ਤੇ ਹਾਲਾਤ ਬਹੁਤ ਮਾੜੇ ਹੋਏ ਨੇ ਆ। ਸੋ ਦੇਖੋ, 19 ਦੇ ਵਿੱਚ ਸਰਕਾਰਾਂ ਨੂੰ ਬਹੁਤ ਅਪੀਲ ਕੀਤੀ ਹੈ ਨਾ, ਕੋਈ ਸੁਣਵਾਈ ਨਹੀਂ। 23 ਦੇ ਵਿੱਚ ਕੋਈ ਸੁਣਵਾਈ ਨਹੀਂ, ਹੁਣ 25 ਦੇ ਵਿੱਚ ਵੀ ਕੋਈ ਸੁਣਵਾਈ ਨਹੀਂ, ਤੇ 19 ਤੋਂ ਲੈ ਕੇ 6 ਸਾਲ ਦੇ ਵਿੱਚ ਕੋਈ ਇਹਨਾਂ ਦੀ ਸੁਣਵਾਈ ਨਹੀਂ ਹੋਈ। ਜਿਹਨੂੰ ਧੱਕਾ ਬਸਤੀ ਕਹਿੰਦੇ ਨੇ, ਵਾਕਿਆ ਧੱਕੇ ਵਾਲੀ ਗੱਲ ਆ, ਦਰਿਆ ਧੱਕਾ ਦਿੰਦਾ, ਉਹ ਬੰਨ੍ਹ ਤੇ ਚੱਲ ਜਾਂਦੇ ਆ। ਪਿਛਲੀ ਵਾਰ ਤਾਂ ਜਮਸ਼ੇਰ ਪਿੰਡ ਦੇ ਵਿੱਚ ਚਲੇ ਗਏ ਸੀ, ਇਹਨਾਂ ਨੂੰ ਜਗ੍ਹਾ ਵੀ ਜਿਹੜੀ ਸੀ ਨਾ, ਪਲਾਟ 5-5 ਮਰਲਿਆਂ ਦਾ ਵਿਸ਼ਵਾਸ ਦਿੱਤਾ ਗਿਆ ਵੀ ਤੁਹਾਨੂੰ ਦਿੱਤਾ ਜਾਊਗਾ। ਇੱਕ ਬਾਈ ਦੀ ਡੈਥ ਵੀ ਹੋਈ ਸੀਗੀ, ਡੈਥ ਵੀ ਪਾਣੀ ਦੇ ਵਿੱਚ ਇੱਥੋਂ ਕ੍ਰਾਸ ਕਰਨ ਲੱਗੇ ਹੋਈ ਸੀਗੀ। ਤੁਹਾਨੂੰ ਉਹ ਜਗ੍ਹਾ ਦਿਖਾਈ ਜਾਊਗੀ ਜਿੱਥੇ ਉਹਦੀ ਡੈਥ ਹੋਈ ਸੀਗੀ। ਵਿਸ਼ਵਾਸ ਦਿੱਤਾ ਗਿਆ ਪ੍ਰਸ਼ਾਸਨ ਵੱਲੋਂ ਵੀ ਇਹਦੀ ਡੈੱਡ ਬੋਡੀ ਨੂੰ ਸੰਸਕਾਰ ਕੀਤਾ ਜਾਵੇ ਤੇ ਬਾਅਦ 'ਚ ਜਗ੍ਹਾ ਦਿੱਤੀ ਹੋਈ। ਜਿੱਦਣ ਸੰਸਕਾਰ ਹੋ ਗਿਆ, ਉਸ ਤੋਂ 2 ਘੰਟਿਆਂ ਬਾਅਦ ਇਹਨਾਂ ਨੂੰ ਉੱਥੋਂ ਉਠਾ ਦਿੱਤਾ ਗਿਆ।
ਉਸ ਤੋਂ ਬਾਅਦ ਵੀ ਕੁਛ ਨਹੀਂ ਮਿਲਿਆ?
ਕੁਛ ਨਹੀਂ ਮਿਲਿਆ ਹਜੇ
ਹੁਣ ਤਾਂ 25 ਹੈਗਾ, 6 ਸਾਲ ਲੰਘ ਗਏ ਜੀ।
ਐਦਾਂ ਹੀ ਬਸ ਲੰਘ ਗਏ ਵਿਚਾਰੇ ਰੋਂਦਿਆਂ ਕੁਰਲਾਉਂਦਿਆਂ। ਤੇ ਹੁਣ ਆਹ ਦੇਖੋ, ਬੱਚੇ ਘਰੋਂ ਬੇਘਰ ਹੋਏ ਆ, ਸਕੂਲੋਂ ਵੀ, ਸਕੂਲ ਦੇ ਟੀਚਰ ਆਉਂਦੇ ਆ, ਸੁਣਿਆ ਹੁਣ 2-3 ਦਿਨ ਹੋ ਗਏ ਟੀਚਰ ਆਉਂਦੇ ਆ, ਪਰ ਪੜ੍ਹਾਈ ਕਾਹਦੀ ਆ? ਸਾਈਡ ਤੇ ਇੰਨਾ ਕੁ ਮੁਸਕਾਟ ਮਾਰਦਾ ਝੋਨਾ ਜਿਹੜਾ ਗਲਿਆ ਹੋਇਆ, ਬੱਚੇ ਬਿਮਾਰ ਹੋਏ ਆ, ਚੰਗੇ ਭਲੇ ਬਿਮਾਰ ਹੋ ਰਹੇ, ਬੱਚਿਆਂ ਨਾਲ ਤਾਂ ਹੋਣਾ ਹੀ ਹੋਣਾ। ਤੇ ਹਰ ਇੱਕ ਘਰ ਦੇ ਵਿੱਚ ਦੇਖਿਓ ਐਦਾਂ ਹੀ ਵਿਚਾਰੇ ਮਿੱਟੀ ਪੋਚਾ ਕਰ ਰਹੇ ਆ, ਮੰਨ ਲਓ ਦਰਿਆ ਦੇ ਵਿੱਚ ਹੀ ਮਿੱਟੀ ਪੋਚਾ ਕਰ ਰਹੇ ਆ, ਕਿਉਂਕਿ ਕਹਿੰਦੇ ਆ ਵੀ ਘੁੰਮ ਘੁਮਾ ਕੇ ਲਾਸਟ ਘਰ ਹੀ ਹੁੰਦਾ, ਚਾਹੇ ਕੱਖਾਂ ਦੀ ਕੁੱਲੀ ਹੋਵੇ। ਇਹਨਾਂ ਲਈ ਇਹੀ ਸਵਰਗ ਆ, ਇਹੀ ਇੱਥੇ ਕੋਠੀਆਂ ਇਹਨਾਂ ਲਈ। ਪਰ ਮੈਨੂੰ ਨਹੀਂ ਲੱਗਦਾ ਆਉਣ ਵਾਲੇ ਟਾਈਮ ਦੇ ਵਿੱਚ ਵੀ ਕੋਈ ਸਰਕਾਰ ਇਹਨਾਂ ਦੀ ਬਾਂਹ ਫੜੂਗੀ। ਪਰ ਮੇਰੇ NRI ਵੀਰਾਂ ਅੱਗੇ ਤੇ ਜਾਂ ਕੋਈ ਸੰਸਥਾ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ, ਸੋ ਵੀਰੇ, ਉਹ ਧੱਕਾ ਬਸਤੀ ਦੇ ਜਿੰਨੇ ਕੁ ਘਰ ਆ ਨਾ, ਇਹਨਾਂ ਨੂੰ ਕਿਤੇ ਇੱਥੋਂ ਸਾਈਡ ਤੇ ਸ਼ਿਫਟ ਕੀਤਾ ਜਾਵੇ। ਜਦੋਂ ਆਪਾਂ ਮਰਿਆਂ ਤੇ ਆਉਣਾ, ਉਹ ਤੋਂ ਪਹਿਲਾਂ ਹੀ ਸਾਂਭ ਲਈਏ, ਕਿਉਂਕਿ ਇਹਨਾਂ ਦੇ ਹਾਲਾਤ ਸੱਚੀ ਮਰਨ ਵਾਲੇ ਆ। ਇਹ ਤੋਂ ਬਾਅਦ ਜੇ ਕਿਤੇ ਹੜ੍ਹ ਆਉਂਦਾ, ਪਾਣੀ ਚੜ੍ਹਦਾ, ਤੇ ਇਹ ਇਹਨਾਂ ਦੇ ਪਿੰਡ ਦਾ ਇਹ ਵੀ ਕਹਿਣਾ ਵਾ ਵੀ ਇੱਥੋਂ ਅਸੀਂ ਨਿਕਲਣਾ ਨਹੀਂ, ਅਸੀਂ ਆਪਣੀ ਜਾਨ ਇੱਥੇ ਹੀ ਦੇ ਦੇਣੀ ਆ, ਕਿਉਂਕਿ ਕੀ ਫਾਇਦਾ ਸਾਨੂੰ ਜੇ ਅਸੀਂ ਬੰਨ੍ਹ ਤੇ ਜਾ ਕੇ ਬੈਠੇ ਹਾਂ ਤੇ ਲਾਗੇ ਦੇ ਪਿੰਡ ਉਠਾਲ ਦਿੰਦੇ ਆ। ਪਹਿਲੀ ਗੱਲ ਪ੍ਰਸ਼ਾਸਨ ਹੀ ਉਠਾਣ ਦਿੰਦਾ, ਇਹਨਾਂ ਨੂੰ ਬੈਠਣ ਨਹੀਂ ਦਿੰਦਾ, ਬੇਇੱਜ਼ਤ ਕਰਦਾ ਬਹੁਤ ਜ਼ਿਆਦਾ। ਇਹ ਵੀ ਇਨਸਾਨ, ਇਹਨਾਂ 'ਚ ਵੀ ਜਾਨ ਆ, ਇਹ ਵੀ ਜ਼ਿੰਦਗੀ, ਇਹ ਵੀ ਆਪਣੇ ਵਾਂਗੂ ਆ। ਪਰ ਸੋ ਵੀਰੋ, ਕੋਠੀਆਂ 'ਚ ਬੈਠੇ ਇਹ ਨਾ ਸੋਚੋ ਵੀ ਇਹ ਧੱਕਾ ਬਸਤੀ ਦੀ ਤਾਂ ਬਸ ਵੀਡੀਓ ਪੈ ਗਈ, ਬਸ ਠੀਕ ਆ। ਇਹਨਾਂ ਦੀ ਹੈਲਪ ਕਰੋ, ਇਸ ਪਿੰਡ ਨੂੰ ਇੱਥੋਂ ਇਹ ਜਿੰਨੇ ਕੁ ਘਰ ਆ ਨਾ, ਇਹਨਾਂ ਨੂੰ ਸਾਈਡ ਤੇ ਸ਼ਿਫਟ ਕੀਤਾ ਜਾਵੇ। ਇਹੀ ਮੇਰੀ ਤਾਂ ਬੇਨਤੀ ਹੈ ਵੀਰੋ, ਮੈਂ ਕਾਫੀ ਟਾਈਮ ਦਾ ਇਹੀ ਗੁਹਾਰ ਲਾ ਰਿਹਾ ਹਰ ਇੱਕ ਵੀਰ ਦੇ ਅੱਗੇ।
ਤਾਂ ਹਾਲਾਤ ਬੜੇ ਮਾੜੇ ਨੇ ਧੱਕਾ ਬਸਤੀ ਦੇ। ਹੁਣ ਇਹ ਤਸਵੀਰ ਦੇਖ ਲਓ ਕਿ ਇੱਧਰ ਆ ਝੋਨਾ, ਇਹ ਸਾਰਾ ਖਰਾਬ ਝੋਨਾ, ਲੱਗਦਾ ਹੀ ਨਹੀਂ ਕਿ ਇੱਥੇ ਝੋਨਾ ਹੋਊਗਾ। ਇੱਧਰ ਘਰ ਕਿੰਨੇ ਵੀ ਪਏ ਆ, ਸਾਰੇ ਕੋਈ ਪੱਟਿਆ ਪਿਆ, ਕੋਈ ਹਰ ਘਰ ਦੇ ਵਿੱਚ ਮਿੱਟੀ ਪਈ ਹੈ ਕਿ ਘਰ ਬਹੁਤ ਸਾਰੇ ਪੱਟੇ ਗਏ ਥਾਂ ਤੋਂ ਮਿੱਟੀਆਂ। ਆਪਾਂ ਆਪ ਘਰਾਂ ਦੇ ਵਿੱਚ ਆਮ ਦੇਖਦੇ ਹਾਂ ਕਿ ਸੀਮੈਂਟ ਤਾਂ ਰੇਤੇ ਦੀ ਵਰਤੋਂ ਕੀਤੀ ਜਾਂਦੀ ਆ। ਇਹ ਏਰੀਆ ਰੇਤੇ ਦਾ ਗੜ੍ਹ ਹੈ, ਪਰ ਗੱਲ ਹੈ ਕਿ ਸੀਮਿੰਟ ਵੀ ਚਾਹੀਦਾ ਹੁੰਦਾ ਘਰ ਬਣਾਉਣ ਦੇ ਲਈ। ਹੁਣ ਮਿੱਟੀ ਦੇਖ ਲਓ, ਸਾਹਮਣੇ ਉਹ ਵੀ ਪਈ ਹੈ। ਤਾਂ ਅਜੇ ਵੀ ਕੱਚੇ ਘਰ ਨੇ, ਕੁਛ ਪੱਕੇ ਆ, ਹਾਲਾਤ ਅਜੇ ਵੀ ਇਹਨਾਂ ਦੇ ਮਾੜੇ ਨੇ ਬਹੁਤ। ਹਾਂਜੀ ਵੀਰ ਜੀ, ਕਹਿਣਾ ਚਾਹੁੰਦੇ?
ਸਾਹਮਣੇ ਮਾਤਾ ਦੇਖੋ, ਸਾਡੇ ਬਜ਼ੁਰਗ ਮਾਤਾ ਦਾ ਸੁੱਖ ਦਾ ਟਾਈਮ ਆ, ਜੇਕਰ ਦੇਖਿਆ ਜਾਵੇ ਉਹਨਾਂ ਦਾ ਇਸ ਟਾਈਮ ਆ ਨਾ ਜਿਹੜਾ ਮਾਤਾ, ਉਹ ਬਾਈ ਮਿੱਟੀ ਲੈ ਰਿਹਾ, ਉਹ ਆਪਣੇ ਘਰ ਦੇਖ ਲਓ ਕਿੱਦਾਂ ਪੋਚ ਰਹੀ ਆ। ਧੀਆਂ ਪੁੱਤਾਂ ਦੇ ਲਈ ਸਭ ਕੁਝ ਕਰਨਾ ਪੈਂਦਾ। ਬਜ਼ੁਰਗ ਮਾਤਾ ਆ ਜਿਹਦਾ ਇਸ ਟਾਈਮ ਬੱਚਿਆਂ ਦੇ ਸਿਰ ਤੇ ਸੁੱਖ ਲੈਣ ਦਾ ਟਾਈਮ ਆ, ਉਹ ਵਿਚਾਰੀ ਧੁੱਪ ਦੇ ਵਿੱਚ ਪੂਰੀ ਐ ਪੂਰੀ ਕੱਢਦੀ ਆ ਧੁੱਪ, ਜਿਹਦੇ ਵਿੱਚ ਵਿਚਾਰੀ ਮਿੱਟੀ ਲਾ ਰਹੀ ਆ ਵੀ ਮੇਰੇ ਘਰ ਦੀ ਛੱਤ ਜਿਹੜੀ ਚੋਵੇ ਤਾਂ ਨਾ, ਡਿੱਗੇਗੀ ਤਾਂ ਦੇਖੂਗੀ ਸਾਰਾ ਪਰਿਵਾਰ ਹੀ ਮਰੂਗਾ, ਪਰ ਆਪਣੀ ਛੱਤ ਨੂੰ, ਬੱਚਿਆਂ ਨੂੰ ਬਚਾਉਣ ਵਾਸਤੇ ਜਦੋਂ ਛੱਤ ਤੇ ਮਿੱਟੀ ਲਾ ਰਹੀ ਆ। ਸੋ ਵੀਰੋ, ਐਦਾਂ ਤੁਹਾਡੇ ਅੱਗੇ ਬਾਰ-ਬਾਰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਪ੍ਰਸ਼ਾਸਨ, ਇੱਕ ਮੈਂ ਕੱਲ੍ਹ ਵੀ ਵੀਡੀਓ 'ਚ ਕਿਹਾ ਸੀਗਾ ਬਾਈ ਵੀ ਹੁਣ ਵੋਟਾਂ 27 'ਚ ਜਿਹੜਾ ਵੀ ਲੀਡਰ ਲੈਣ ਆਊਗਾ, ਉਹ ਇਸ ਪਿੰਡ ਦੇ ਵਿੱਚੋਂ ਖਾਲੀ ਸੁੱਕਾ ਨਹੀਂ ਜਾਊਗਾ। ਫਿਰ ਇਹ ਨਾ ਕਹੇ ਪ੍ਰਸ਼ਾਸਨ ਵੀ ਇਹ ਸਾਡੇ ਨਾਲ ਮਾੜਾ ਚੰਗਾ ਬੋਲਦੇ ਆ ਜਾਂ ਸਾਡੇ ਗਲ ਤੱਕ ਪੈਣਗੇ, ਹੋ ਸਕਦਾ ਤੁਹਾਡੇ ਮਾਰਨ ਤੱਕ ਹੀ ਪਹੁੰਚਣ, ਕਿਉਂਕਿ ਇਹਨਾਂ ਦੇ ਹਾਲਾਤ ਹੀ ਇਹਨਾਂ ਦੇ ਇੰਨੇ ਮਾੜੇ ਹੋ ਗਏ, ਉਹਨਾਂ ਦੇ ਬੱਚਿਆਂ ਦੇ ਇਦਾਂ ਦੇ ਹਾਲਾਤ ਆ। ਕੀੜਾ ਪਤੰਗਾ ਪਤਾ ਨਹੀਂ ਕਿੱਥੇ ਕਿਹਨੂੰ ਸੱਪ ਲੜ ਜਾਣਾ ਤੇ ਕਿਹਨੇ ਇਦਾਂ ਮਰ ਜਾਣਾ। ਇਹਨਾਂ 'ਚ ਵੀ ਜਾਨ ਆ ਤੇ ਜੇ ਤੁਹਾਡੇ 'ਚ ਵੀ ਜਾਨ ਆ, ਜੇ ਇਨਸਾਨੀਅਤ ਹੈ ਕਿਸੇ ਬੰਦੇ ਦੇ ਵਿੱਚ, ਤਾਂ ਵੀਰੋ ਇਹਨਾਂ ਦੀ ਬਾਂਹ ਫੜੋ। ਸਾਡੇ ਕੋਲ ਜਿੰਨਾ ਕੁ ਹੁੰਦਾ ਅਸੀਂ ਕਰਦੇ ਹਾਂ। ਸਾਡੇ ਕੋਲ ਕਿਤੇ ਮੇਰੇ ਕੋਲ ਹੁੰਦੇ ਨਾ 5 ਕੋ 2 2 4 ਕਿੱਲੇ, ਤੇ ਇੱਕ ਵਾਅਦਾ ਕਰਦਾ ਮੈਂ ਉਹਨਾਂ ਵਿੱਚੋਂ ਇਸ ਧੱਕਾ ਬਸਤੀ ਨੂੰ ਜਗ੍ਹਾ ਦੇ ਦੇਣੀ। ਪਰ ਪੰਚਾਇਤੀ ਪਿੰਡ ਸਾਡੇ 'ਚ ਪਈ ਆ, ਉਹਦੇ ਵਿੱਚ ਕੋਈ ਸਿਆਸੀ ਅਨਸਰ ਆ ਜਿਹੜਾ ਦੇਣਾ ਨਹੀਂ ਚਾਹੁੰਦੇ। ਮੁੰਡੀ ਚੋਹਲੀਆਂ ਦੇ ਵਿੱਚ 2.5 ਕਿੱਲੇ ਪਈ ਆ। ਜੇ ਤਾਂ ਮੇਰਾ ਵੀਰ ਕੋਈ ਜਿਹਦਾ ਸੰਸਥਾ ਦੇ ਨਾਲ ਕੰਟੈਕਟ ਆ ਜਾਂ ਕਿਤੇ ਸਰਕਾਰ ਦੇ ਨਾਲ, ਉਹ ਵੀਰੋ ਸਾਡੇ ਮੁੰਡੀ ਚੋਹਲੀਆਂ ਦੇ ਵਿੱਚੋਂ ਇਸ ਪਿੰਡ ਨੂੰ 2.5 ਕਿੱਲੇ ਜ਼ਮੀਨ ਜਿਹੜੀ ਨਾ ਦਿੱਤੀ ਜਾਵੇ। ਸਾਨੂੰ ਕੋਈ ਉਹਦੇ ਤੇ ਮੰਨ ਲਓ ਦਿੱਕਤ ਨਹੀਂ ਹੈਗੀ। ਜਿਹੜੇ ਬੰਦੇ ਨੂੰ ਹੈ, ਕਈ ਲੱਤਾਂ ਖਿੱਚਦੇ ਵੀ ਹੁੰਦੇ ਆ। ਵੀਰੋ, ਇਹ ਆਪਣੇ ਭਰਾ ਆ, ਇਹਨਾਂ ਲਈ ਆਪਾਂ ਕਰਨਾ ਚਾਹੀਦਾ। ਸੋ ਮੇਰੇ ਪਿੰਡ ਦੇ ਵਿੱਚ ਮੁੰਡੀ ਚੋਹਲੀਆਂ ਦੀ ਜ਼ਮੀਨ ਪਈ ਆ, ਉਹ ਇਸ ਪਿੰਡ ਨੂੰ ਦਿੱਤੀ ਜਾਵੇ। ਜੇ ਕੋਈ ਵੀ NRI ਵੀਰ ਸੁਣਦਾ ਜਾਂ ਕੋਈ ਸੰਸਥਾ ਸੁਣਦੀ ਹੈ, ਜੇ ਸਰਕਾਰ ਨੂੰ ਵੀ ਇਹ ਅਪੀਲ ਆ ਵੀ ਇਹਨਾਂ ਨੂੰ ਉਹ ਜਗ੍ਹਾ ਦਿੱਤੀ ਜਾਵੇ। ਸਰਕਾਰ ਕੀ ਨਹੀਂ ਕਰ ਸਕਦੀ, ਸਭ ਕੁਝ ਕਰ ਸਕਦੀ ਆ। ਸੋ ਹੱਥ ਬੰਨ੍ਹ ਕੇ ਧੱਕਾ ਵਾਸੀਆਂ ਲਈ ਬੇਨਤੀ ਆ ਵੀ ਇਹਨਾਂ ਨੂੰ ਇੱਥੋਂ ਕੱਢਿਆ ਜਾਵੇ, ਮੌਤ ਦੇ ਮੂੰਹ ਚੋਂ ਕੱਢਿਆ ਜਾਵੇ, ਸੁਰੱਖਿਅਤ ਥਾਂ ਤੇ ਲਿਜਾਇਆ ਜਾਵੇ।
ਤਾਂ ਇੱਕ ਪਾਸੇ ਸਰਕਾਰ 5-5 ਮਰਲਿਆਂ ਦਾ ਪਲਾਟ ਦਾ ਐਲਾਨ ਕਰ ਰਹੀ ਹੈ, ਪਰ ਦੂਜੇ ਪਾਸੇ ਹਾਲਾਤ ਇੰਨੇ ਮਾੜੇ ਨੇ ਕਿ ਘਰ ਡਿੱਗੇ ਹੋਏ, ਹਾਲਾਤ ਬਹੁਤ ਜ਼ਿਆਦਾ ਮਾੜੇ ਨੇ। ਇੱਧਰ ਤੁਸੀਂ ਦੇਖੋ ਕਿ ਛੋਟੇ ਛੋਟੇ ਬੱਚੇ ਖੜ੍ਹੇ ਆ। ਤਾਂ ਇਹ ਪਹਿਲਾਂ ਤਾਂ ਬੰਨ੍ਹ ਦੇ ਉੱਪਰ ਤਕਰੀਬਨ ਉੱਥੇ 15 ਦਿਨ ਉੱਥੇ ਬੈਠੇ ਰਹੇ ਆ, ਤੇ ਪਰ ਹੁਣ ਕਿਹੜੀ ਜਗ੍ਹਾ ਤੇ ਬੈਠੇ ਆ, ਬੰਨ੍ਹ ਤੋਂ ਵੀ ਹਾਲਾਤ ਜ਼ਿਆਦਾ ਮਾੜੇ ਆ, ਹਾਲਾਤ ਬੜੇ ਚਿੰਤਾਜਨਕ ਨੇ। ਬਾਈ ਜੀ, ਕਿੰਨੇ ਕੁ ਦਿਨ ਹੋ ਗਏ ਇੱਥੇ ਆਏ ਹੋ?
ਹੋ ਗਏ 10 ਕੁ ਦਿਨ ਹੋ ਗਏ।
ਤਾਂ ਹਾਲਾਤ ਕੀ ਹੈ ਘਰਾਂ ਦੇ ਅੱਗੇ ਸਾਰੇ?
ਸਾਰੇ ਮਾੜੇ ਹੀ ਆ, ਲੋਕਾਂ ਦੀਆਂ ਛੱਤਾਂ ਡਿੱਗੀਆਂ ਕੀ।
ਆ ਬੱਚੇ ਸਕੂਲ ਜਾਂਦੇ ਆ ਕਿ ਨਹੀਂ?
ਨਹੀਂ, ਸਕੂਲ ਸਾਫ਼ ਕਰਨ ਵਾਲਾ ਉਹ ਅੱਗੇ ਕੀਤਾ ਸਾਫ਼, ਡੁੱਬਾ ਸਾਹਮਣੇ ਆ।
ਸਾਹਮਣੇ ਆ। ਤਾਂ ਬਾਈ ਜੀ, ਸਕੂਲ ਦੀ ਸਫਾਈ ਸਫੂਈ ਨਹੀਂ ਹੋਈ ਕਿ ਜੀ?
ਸਕੂਲ ਦੀ ਨਹੀਂ, ਕੋਈ ਨਹੀਂ ਸਫਾਈ ਹੋਈ ਜੀ।
ਮਾਸਟਰ ਵਗੈਰਾ ਵੀ ਫਿਰ ਤਾਂ ਨਹੀਂ ਆਉਂਦੇ ਹੋਣੇ ਗੇ?
ਮਾਸਟਰ ਇੱਥੇ ਆਉਂਦਾ, ਕਿਸੇ ਦੇ ਘਰੇ ਹੀ ਆਉਂਦਾ ਥੋੜ੍ਹਾ ਚਿਰ ਆ ਕੇ ਤੇ
ਉੱਥੇ ਮਾੜਾ ਮੋਟਾ ਪੜ੍ਹਾ ਜਾਂਦੇ ਨਾ। ਹਾਂਜੀ। ਤਾਂ ਇੱਥੇ ਹਾਲਾਤ ਅੱਗੇ ਸਾਰੇ ਹਾਲਾਤ, ਸਾਰੇ ਮਿੱਟੀਆਂ ਦੇ ਵਿੱਚ ਹੱਥ ਲਿਬੜੇ ਹੋਏ ਆ, ਸਾਰੇ ਘਰਾਂ ਦੇ ਉੱਪਰ ਆਪਦਾ ਪੋਚਾ ਵਗੈਰਾ ਲਾ ਰਿਹਾ ਹੈ।
ਹਾਂਜੀ ਸਰ, ਇੱਦਾਂ ਹੀ ਹੈ।
ਕੋਈ ਲੀਡਰ ਪਹੁੰਚਿਆ ਹੁਣ ਤੱਕ ਇੱਥੇ?
ਨਹੀਂ, ਕੋਈ ਨਹੀਂ ਸਰ।
ਤਾਂ ਇਦੋਂ ਅੱਗੇ ਹਾਂ ਬਾਈ ਜੀ, ਚੱਲ ਕੋਈ ਗੱਲ ਨਹੀਂ। ਤਾਂ ਹਾਲਾਤ ਧੱਕਾ ਬਸਤੀ ਦੇ ਤੁਸੀਂ ਦੇਖ ਸਕਦੇ ਹੋ, ਅੱਗੇ ਤੱਕ ਸਾਰੇ ਹਾਲਾਤ ਨੇ ਬਹੁਤ ਜ਼ਿਆਦਾ ਮਾੜੇ, ਚਿੰਤਾਜਨਕ ਹਾਲਾਤ ਨੇ। ਘਰਾਂ ਦੀ ਤਸਵੀਰ ਇੱਕ ਤੋਂ ਇੱਕ ਦਰਦਨਾਕ ਤਸਵੀਰ ਹੈ, ਜਿੱਧਰ ਵੀ ਤੁਸੀਂ ਨਜ਼ਰ ਮਾਰੋਗੇ ਉਹ ਸਤਲੁਜ ਦਾ ਕਹਿਰ ਹੀ ਨਜ਼ਰ ਆ ਰਿਹਾ। ਇੱਧਰ ਹੋਰ ਮਾਤਾ, ਹਾਲਾਤ ਬੜੇ ਜ਼ਿਆਦਾ ਮਾੜੇ ਆ, ਤਕਰੀਬਨ ਮੇਰਾ ਕਿ 10-15 ਦਿਨ ਤਾਂ ਬੰਨ੍ਹ ਦੀ ਤੁਸੀਂ ਕੱਟ ਕੇ ਆ ਗਏ ਹੋ।
ਹਾਂ, ਕੱਟ ਕੇ ਆਏ ਆ।
ਕੋਈ ਅਜੇ ਤੱਕ ਪ੍ਰਸ਼ਾਸਨ ਨੇ ਕੋਈ ਸੁਣਵਾਈ ਕੀਤੀ ਹੈ?
ਕੋਈ ਨਹੀਂ ਕੀਤੀ ਕਿਸੇ ਵੀ।
ਕਿੰਨਾ ਕਿੰਨਾ ਪਾਣੀ ਇੱਥੇ ਆ ਗਿਆ ਸੀਗਾ?
ਪਾਣੀ ਤਾਂ ਵਾਹਵਾ ਇੰਨਾ ਹੀ ਨਾ ਆ ਗਿਆ, 5-5 ਫੁੱਟ।
ਤੇ ਮੈਂ ਤਾਂ ਘਰ 'ਚ ਸਮਾਨ ਬਹੁਤ ਜ਼ਿਆਦਾ ਹੁੰਦਾ ਵਾ, ਤੇ ਉਹ ਕੱਢ ਲਿਆ ਸੀ ਕਿੱਦਾਂ?
ਸਮਾਨ ਤਾਂ ਬੜਾ, ਕੋਈ ਡੁੱਬ ਗਿਆ, ਕੋਈ ਕੱਢ ਲਿਆ।
ਖਰਾਬ ਵੀ ਹੋਇਆ ਵਾ?
ਖਰਾਬ ਬਹੁਤ ਹੋ ਗਈ ਆ, ਛੱਤ ਡਿੱਗੀ ਪਈ, ਵੇਖੋ ਸਾਡੀ ਛੱਤ ਡਿੱਗੀ।
ਛੱਤ ਡਿੱਗੀ ਪਈ ਆ। ਤੇ ਆਹ ਦੇਖੋ ਹਾਲਾਤ ਕੀ ਨੇ। ਤੇ ਅੰਦਰ ਬਾਈ ਜੀ, ਛੱਤ ਦੇਖਦੇ ਅੰਦਰ, ਤੇ ਇੱਥੇ ਫਿਰ ਪੈਂਦੇ ਵੀ ਇੱਥੇ ਹੋ?
ਹਾਂਜੀ ਹਾਂਜੀ, ਇੱਥੇ ਹੀ ਪਈਦਾ ਨੇ।
ਇੱਥੇ ਜੇ ਡਿੱਗ ਪਈ ਜੇ ਕੋਈ ਹੋਰ ਨੁਕਸਾਨ ਹੋ ਗਿਆ ਤਾਂ?
ਨੁਕਸਾਨ ਹੋ ਗਿਆ, ਹੁਣ ਕੀ ਕਰੀਏ, ਇੱਥੇ ਮਜਬੂਰੀ ਰਹਿਣਾ ਪੈਂਦਾ ਜੀ। ਨਿੱਕੇ ਨਿੱਕੇ ਬੱਚੇ।
ਤਾਂ ਇਹ ਘਰ ਦੀ ਛੱਤ ਤੁਸੀਂ ਦੇਖ ਸਕਦੇ ਹੋ, ਆਹ ਹਾਲਾਤ ਨੇ। ਇੱਕ ਬੱਲੀਆਂ ਦੇ ਸਹਾਰੇ ਆਹ ਛੱਤ ਖੜੀ ਕੀਤੀ ਉਹ ਰਾਤ ਨੂੰ ਇੱਥੇ ਦੇਖੋ ਇੱਕ ਗੱਲ ਸਾਫ਼ ਹੈ, ਜੇਕਰ ਇੱਥੇ ਮੰਜੇ ਪਏ ਆ ਤਾਂ ਉਹ ਸਾਹਮਣੇ ਬਿਸਤਰੇ ਪਏ ਆ, ਤਾਂ ਰਾਤ ਨੂੰ ਇੱਥੇ ਬਾਈਏ ਪੈਂਦੇ ਵੀ ਹੋਣਗੇ, ਸੌਂਦੇ ਵੀ ਇਸ ਜਗ੍ਹਾ ਤੇ ਹੈ। ਹੁਣ ਉਹ ਤਸਵੀਰ ਦੇਖੋ, ਉਹ ਸਾਹਮਣੇ ਜੇਕਰ ਮੰਜੇ ਪਏ ਆ ਤਾਂ ਫਿਰ ਗੱਲ ਸਾਫ਼ ਹੈ ਕਿ ਇੱਥੇ ਰਾਤ ਨੂੰ ਸੌਣਾ ਵੀ ਇੱਥੇ ਹੈ, ਬਹਿਣਾ ਵੀ ਇੱਥੇ ਹੈ। ਜੇਕਰ ਇੱਥੇ ਕੋਈ ਅਣਸੁਖਾਵੀਂ ਘਟਨਾ ਵਾਪਰ ਜਾਵੇ ਤਾਂ ਫਿਰ ਦੋਸ਼ ਕਿਸ ਨੂੰ ਦੇਵਾਂਗੇ? ਤਾਂ ਸਭ ਤੋਂ ਨਲਾਇਕੀ ਵੱਡੀ ਪ੍ਰਸ਼ਾਸਨ ਦੀ ਹੈ। ਪ੍ਰਸ਼ਾਸਨ ਨੂੰ ਮਾੜੀ ਮੋਟੀ ਕਿਤੇ ਸ਼ਰਮ ਕਰਨੀ ਚਾਹੀਦੀ ਹੈ। ਸਰਕਾਰ ਜੇ ਕੋਈ ਵੀ ਹੋਵੇ, ਹਰ ਇੱਕ ਸਰਕਾਰ ਨੇ ਲੱਖਾਂ ਕਰੋੜਾਂ ਰੁਪਈਏ ਕਮਾਏ ਹੈ, ਪਰ ਜੇਕਰ ਥੋੜ੍ਹੇ ਮੋਟਾ ਇੱਥੇ ਕਿਸੇ ਗਰੀਬ ਪਰਿਵਾਰ ਨੂੰ ਦੇ ਦੇਣਗੇ, ਨਾ ਦੇਣ ਪਰ ਕਿਤੇ ਪਲਾਟ ਹੀ ਦੇ ਦੇਣ 5-5 ਮਰਲੇ ਦੇ। ਵੀਰ ਜੀ, ਆਹ ਬੱਲੀ ਲਾਈ ਹੋਈ, ਆਪਾਂ ਬੱਲੀ ਕਹਿ ਦਿੰਦੇ ਹਾਂ, ਕਦੋਂ ਸ਼ਟਰਿੰਗ ਦੇ ਸਮਾਂ ਲੈਣ ਤਾਂ ਇੱਦਾਂ ਦੀ ਮਿਲਦੀਆਂ ਉੱਥੋਂ।
ਭਾਜੀ ਉਹੀ ਤਾਂ ਗੱਲ ਆ, ਅਸੀਂ ਤਾਂ ਆਪ, ਮੈਂ ਤਾਂ ਹੁਣ ਦੇਖ ਕੇ ਹੈਰਾਨ ਹੋ ਗਿਆ ਵੀ ਇਹ ਬੱਲੀ ਲਾ ਕੇ ਇਹਦੇ ਥੱਲੇ ਪੈਂਦੇ ਆ ਬਾਈ। ਪਰ ਇੱਕ ਗੱਲ ਹੋਰ ਆ, ਇਹ ਵੀ ਸਹੀ ਆ ਆਪਣੀ ਜਗ੍ਹਾ ਤੇ ਵੀ ਰੋਜ਼-ਰੋਜ਼ ਮਰਨ ਨਾਲੋਂ ਨਾ ਇੱਕ ਦਿਨ ਮਰਿਆ ਚੰਗਾ, ਵੀ ਮਿੱਟੀ ਦੇ ਥੱਲੇ ਧਸੇ ਰਹਿ ਜਾਣਗੇ, ਕੋਈ ਪਤਾ ਤਾਂ ਨਾ ਹੋਊਗਾ।
ਭਾਜੀ ਅੱਜ ਇਹ ਤੁਸੀਂ ਦੂਜੀ ਵਾਰ ਜ਼ਿਕਰ ਕੀਤਾ, ਇੱਕ ਵਾਰ ਅਸੀਂ ਬੰਨ 'ਤੇ ਖਬਰ ਇੱਦਾਂ ਕਰ ਰਹੇ ਸੀ ਤੇ ਇੱਕ ਭੈਣ ਕਹਿੰਦੀ ਕਿ ਪਾਣੀ ਜ਼ਿਆਦਾ ਆ ਜਾਂਦਾ ਤਾਂ ਅਸੀਂ ਰੋੜੀ ਜਾਂਦੇ, ਇਦੋਂ ਚੰਗਾ ਤਾਂ ਉਹ ਸੀਗਾ।
ਯਾਰ ਮੈਂ ਸੱਚੀ ਪੁੱਛਿਓ ਬਹੁਤ ਭਾਵੁਕ ਵਾਲੀ ਗੱਲ ਆ ਭਾਜੀ, ਬਹੁਤ ਇੰਨਾ ਕੁ ਮਾੜਾ ਹਾਲਾਤ ਮੈਂ ਨਾ ਇੱਥੋਂ ਦਾ ਦੇਖ ਕੇ ਬੁਰਾ ਹਾਲ ਹੋ ਜਾਂਦਾ ਵੀ ਦੇਖੋ ਵਿਚਾਰੇ ਕਿੰਨੀ ਮੁਸੀਬਤ ਦੇ ਵਿੱਚ ਕਿੱਦਾਂ ਰਹਿ ਰਹੇ ਆ। ਇਸ ਜਗ੍ਹਾ ਤੋਂ ਅਸੀਂ ਵੀ ਗੁਜ਼ਰੇ ਹਾਂ, ਪਰ ਹੌਲੀ ਹੌਲੀ ਜਿੱਦਾਂ ਵੀ ਆਪਣਾ ਪੈਰ ਰੱਖ ਕੇ ਅਸੀਂ ਉਤਾਂ ਚੜ੍ਹ ਗਏ। ਪਰ ਇਹਨਾਂ ਦੇ ਤਾਂ ਹਰ ਸਾਲ ਹੀ ਇਹੀ ਆ। ਅਸੀਂ 10 ਸਾਲ ਪਿੱਛੇ ਗਏ ਸੀ ਜਦੋਂ 2 ਸਾਲ ਪਾਣੀ ਆਇਆ, ਤੇ ਇਹ 50 ਸਾਲ ਪਿੱਛੇ ਚੱਲ ਗਏ, ਇਹਨਾਂ ਦੇ ਲਗਾਤਾਰ ਹੀ ਪਾਣੀ ਆਉਂਦਾ ਜੀ। ਤੇ ਕੀ ਕਰਨਾ ਵਾਕਿਆ ਇਹਨਾਂ ਨਾਲੋਂ ਸਾਡੀ ਮੈਂ ਇੱਕ ਪ੍ਰਸ਼ਾਸਨ ਹੋਰ ਬੇਨਤੀ ਆ ਲੀਡਰੋ, ਇੱਕ ਗੱਲ ਆ ਜਿਹੜੇ ਸ਼ਾਹਕੋਟ ਹਲਕਾ ਦੇ ਆ, ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰਦਾ, ਆਹ ਧੱਕਾ ਬਸਤੀ ਦਾ ਕੋਈ ਹੱਲ ਕਰ ਦਿਓ।
ਇਕੱਲੇ
ਅਗਰ ਨਹੀਂ ਕਰਨਾ, ਮੈਂ ਤੁਹਾਨੂੰ ਪਤਾ ਤੁਹਾਡੇ ਖਿਲਾਫ ਪਹਿਲਾਂ ਵੀ ਸਰਕਾਰਾਂ ਦੇ ਬੋਲਦਾ, ਸਾਰਿਆਂ ਦੇ ਬੋਲੂੰਗਾ, ਫਿਰ ਮੇਰੇ ਤੋਂ ਬੁਰਾ ਕੋਈ ਨਹੀਂ ਹੋਣਾ ਜਿਹੜਾ ਧੱਕਾ ਬਸਤੀ ਦੇ ਵਿੱਚ ਵੋਟਾਂ ਲੈਣ ਵੜਿਆ। ਸੋ ਹੱਥ ਬੰਨ੍ਹ ਕੇ ਬੇਨਤੀ ਆ, ਜਿੰਨੇ ਕੋ ਇੱਥੋਂ ਦੇ ਲੋਕ ਆ, ਇਹਨਾਂ ਨੂੰ ਸਾਈਡ ਤੇ ਕਿਤੇ ਨਾ ਕਿਤੇ 5 ਮਰਲੇ ਜਗ੍ਹਾ ਦੇ ਤੇ ਇਹਨਾਂ ਦਾ ਘਰ ਬਣਾਇਆ ਜਾਵੇ ਤਾਂ ਜੋ ਇਹ ਸੁਰੱਖਿਅਤ ਹੋ ਸਕਣ, ਇਹਨਾਂ ਦੇ ਆਉਣ ਵਾਲੀ ਪੀੜ੍ਹੀ ਅੱਗੇ ਵੱਧ ਸਕੇ। ਜੇ ਤੁਸੀਂ ਇੱਦਾਂ ਹੀ ਮਾਰਨਾ ਚਾਹੁੰਦੇ ਹੋ ਤਾਂ ਠੀਕ ਆ, ਇਹਨਾਂ ਨੂੰ ਜ਼ਹਿਰ ਦੀ ਪੁੜੀ ਦਿਓ, ਸਾਰਿਆਂ ਨੂੰ ਇੱਕੋ ਵਾਰੀ ਮਾਰ ਦਿਓ, ਪਰ ਮਾਰਨਾ ਸਰਕਾਰੋ ਤੁਸੀਂ ਆ, ਤੁਹਾਡੀ ਜਿਹੜੀ ਝੂਠੀਆਂ ਤਸੱਲੀਆਂ ਦੇ ਜਾਂਦੇ ਉਹਦੇ ਕਾਰਨ ਵਿਚਾਰੇ ਮਰ ਰਹੇ ਆ, ਦਿਨ ਦਿਨ ਮਰਦੇ ਆ। ਜਦੋਂ ਪਾਣੀ ਚੜ੍ਹਦਾ ਇਹਨਾਂ ਦੀ ਜਾਨ ਤੇ ਬਣ ਜਾਂਦੀ ਆ, ਤੇ ਆਸੇ-ਪਾਸੇ ਦੇ ਕਈ ਪਿੰਡਾਂ ਦੇ ਲੋਕ ਵੀ ਆ, ਉਹ ਵੀ ਇਹਨਾਂ ਵਿਚਾਰਿਆਂ ਨੂੰ ਨਹੀਂ ਜੀਣ ਦਿੰਦੇ ਭਾਜੀ। ਦੂਜੀ ਗੱਲ ਜਾਤ ਪਾਤ ਤੇ ਭਾਜੀ, ਜਾਤ ਪਾਤ ਮੈਂ ਕਹਿ ਦਿੰਦਾ, ਸੱਚੀ ਗੱਲ ਕਹਿੰਦੇ ਜਿਹੜੇ ਰਾਏ ਸਿੱਖ ਆ ਨਾ, ਸਾਡੀ ਬਿਰਾਦਰੀ ਦੇ ਉੱਤੇ ਬਹੁਤ ਜ਼ਿਆਦਾ ਸਵਾਲ ਉਠਾਇਆ ਜਾਂਦਾ।
ਨਹੀਂ, ਪਿੰਡਾਂ ਵਾਲੇ ਵੀਰ ਜੀ ਕਿਉਂ
ਵੀ ਇਹ ਤਾਂ ਰਾਏ ਸਿੱਖ ਆ ਕਰਦੇ, ਉਹ ਕਰਦੇ, ਪਰ ਵੀਰੇ ਅਸੀਂ ਇਹ ਵੀ ਹੈਗੇ, ਅਸੀਂ ਸੇਵਾ ਦੇ ਨਾਲ ਵੀ ਖੜਦੇ ਹਾਂ, ਦਿਲੋਂ ਖੜਦੇ ਹਾਂ, ਜਿੱਥੇ ਖੜ ਜਾਂਦੇ ਹਾਂ। ਸਾਡੇ ਇਹ ਪਿੰਡ ਦੀ ਨਗਰ ਦੀ ਮਜਬੂਰੀ, ਮੈਂ ਤੁਹਾਨੂੰ ਅੱਗੇ ਦੱਸਾਂ, ਜੇ ਸਾਡੇ ਵੱਸ ਹੁੰਦਾ ਇਹਨਾਂ ਚੱਕ ਕੇ ਆਪਣੇ ਪਿੰਡ ਲੈ ਜਾ, ਮੈਂ ਹੁਣ ਵੀ ਲਿਜਾਣਾ ਚਾਹੁੰਦਾ, ਪਰ ਸਾਡੇ ਕੁਝ ਬੰਦੇ ਹੈਗੇ ਉਹ ਇਹਨਾਂ ਨੂੰ ਨਹੀਂ ਖੜਨਾ ਚਾਹੁੰਦੇ ਪੰਚਾਇਤੀ ਪੈਲੀ ਦੇ ਵਿੱਚ। ਸੋ ਵੀਰੇ ਬਹੁਤ ਜ਼ਿਆਦਾ ਇੱਥੇ ਹਾਲਾਤ ਮਾੜੇ ਆ, ਬਹੁਤ ਔਖਾ ਭਾਜੀ, ਇੰਨੀ ਕੁ ਹੁੰਮਕ ਗਰਮੀ ਆ ਨਾ, ਖੜਿਆ ਨਹੀਂ ਜਾਂਦਾ ਭਾਜੀ।
ਤਾਂ ਇਕੱਲੇ ਇੱਕ ਘਰ ਦੀ ਤਸਵੀਰ ਨਹੀਂ ਹੈ, ਸਾਰੀਆਂ ਇਹੋ ਜਿਹੀਆਂ ਤਸਵੀਰਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਕਿਤੇ ਕੋਈ ਪੋਚੇ ਲਾ ਰਿਹਾ, ਕਿਤੇ ਕੋਈ ਛੱਤ ਦੇ ਉੱਪਰ ਤੇ ਕਈਆਂ ਦੀ ਛੱਤਾਂ ਡਿੱਗਣ ਵਾਲੀਆਂ। ਤਾਂ ਹਾਲਾਤ ਹੁਣ ਸਾਹਮਣੇ ਪੇਟੀ ਦੇਖ ਲਓ, ਕਜੇ ਵੀ ਕਿਤੇ ਨਾ ਕਿਤੇ ਡਰ ਹੈ ਪਾਣੀ ਦਾ। ਸਾਹਮਣੇ ਉੱਪਰ ਪੇਟੀ ਪਈ ਹੈ, ਬਹੁਤ ਸਾਰਾ ਸਮਾਨ ਪਿਆ ਹੈ। ਤਾਂ ਮਾਤਾ ਆਜੋ ਅੱਗੇ, ਕੁਝ ਹੋਰ ਕਹਿਣਾ ਚਾਹੁੰਦੇ ਹੋ? ਹਾਂ, ਕੀ ਕਹਿ ਰਹੇ ਸੀਗੇ ਤੁਸੀਂ, ਦੱਸੋ ਜੀ।
ਮੈਂ ਕਿਹਾ ਕੋਈ ਸਮਾਨ ਹੁੰਦਾ ਤਾਂ ਉਹ ਵੀ ਪਿੱਛੇ ਵੰਡ ਸੁੱਕੇ ਪਿੰਡਾਂ ਵਾਲੇ ਲੈ ਜਾਂਦੇ, ਸਾਡੇ ਮਨ ਪਹੁੰਚਦਾ ਹੀ ਨਹੀਂ।
ਇਹਨਾਂ ਦੇ ਭਾਜੀ ਇੱਕ ਰਸਤਾ ਨਹੀਂ ਨਾ ਆਉਂਦਾ,
ਅੱਛਾ,
ਕੋਈ ਨਹੀਂ ਪਹੁੰਚਦਾ।
ਆਪਾਂ ਰਸਤੇ ਤੋਂ ਆਏ ਆ, ਦੇਖੋ ਰਸਤਾ, ਦਿੱਕਤ ਰਸਤੇ ਦੀ ਆ।
ਰਸਤੇ ਦੀ ਬੜੀ ਵੱਡੀ ਦਿੱਕਤ ਹੈ। ਹਾਂਜੀ, ਰਸਤੇ ਦੀ ਬਹੁਤ ਵੱਡੀ ਦਿੱਕਤ ਹੈ। ਤਾਂ ਅੱਗੇ ਤੱਕ ਤਸਵੀਰਾਂ ਹੋਰ ਦਿਖਾਉਂਦੇ ਹਾਂ। ਹਾਲਾਤ ਇੱਕ ਤਾਂ ਹੁੰਦੇ ਚਿੰਤਾਜਨਕ, ਤਾਂ ਚਿੰਤਾਜਨਕ ਤੋਂ ਬਾਅਦ ਇੱਕ ਤਸਵੀਰ ਹੈ, ਕਈ ਟਰਾਲੀਆਂ ਦੇ ਉੱਪਰ ਇਹ ਸਮਾਨ ਪਿਆ, ਕਈਆਂ ਦੇ ਛੱਤਾਂ ਦੇ ਉੱਪਰ। ਤਾਂ ਹਾਲਾਤ ਕਿਹੜੇ ਪਾਸੇ ਨਜ਼ਰ ਮਾਰੋਗੇ, ਤਬਾਹੀ ਦੀ ਇੱਕ ਵੱਡੀ ਤਸਵੀਰ ਹੈ ਜੋ ਇਹ ਲੋਕਾਂ ਨੇ ਸੰਤਾਪ ਸਾਰਾ ਹੰਢਾਇਆ। ਤਕਰੀਬਨ 10-15 ਦਿਨ ਬੈਠੇ ਰਹੇ ਆ ਉੱਥੇ। ਤਾਂ ਉਸ ਤੋਂ ਬਾਅਦ ਇੱਧਰ ਹੁਣ ਮਾਤਾ ਜੀ ਦੇਖ ਲਓ। ਹਾਂਜੀ ਮਾਤਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਮਾਤਾ, ਹਾਲਾਤ ਕੀ ਹੈ? ਪਾਣੀ ਇੱਥੇ ਪਾਣੀ ਆ ਗਿਆ ਸੀਗਾ ਜੀ?
ਪਾਣੀ ਆ ਗਿਆ ਸੀ ਇੱਥੇ ਬੂਹੇ ਤੱਕ।
ਮਤਲਬ ਬੜਾ ਜ਼ਿਆਦਾ, ਇਹ ਤਾਂ ਉੱਚਾ ਥਾਂ, ਇੱਥੇ ਵੀ ਪਾਣੀ ਆ ਗਿਆ ਸੀਗਾ।
ਹੋਰ।
ਇਹ ਤੁਸੀਂ ਪਹਿਲਾਂ ਬੰਨ ਦੇ ਉੱਪਰ ਬੈਠੇ ਸੀਗੇ, ਬੜੇ ਲੀਡਰ ਆਸ਼ਵਾਸਨ ਦਵਾ ਕੇ ਗਏ ਹੋਣਗੇ 5-5 ਮਰਲੇ ਦੇ ਪਲਾਟ ਦੇਵਾਂਗੇ, ਪਰ ਹੁਣ ਤੱਕ ਕੋਈ ਸੁਣਵਾਈ ਹੋਈ ਹੈ ਤੁਹਾਡੀ?
ਹਾਂਜੀ। ਅੱਛਾ, ਨਹੀਂ, ਕੋਈ ਨਹੀਂ ਸੁਣਾਈ ਹੋਈ ਸਾਡੀ।
19 ਦੇ ਵਿੱਚ ਪਾਣੀ ਆਇਆ ਸੀਗਾ ਤਕਰੀਬਨ 5 ਕੁ ਸਾਲ ਪਹਿਲਾਂ ਇੱਥੇ, ਹੁਣ ਫੇਰ ਆ ਗਿਆ।
ਹਾਂ, ਉਦੋਂ ਵੀ ਆਇਆ ਸੀ ਪਾਣੀ।
ਤੇ ਘਰ ਦਾ ਸਮਾਨ ਬਚਿਆ ਕੋਈ ਕਿ ਖਰਾਬ ਹੀ ਕੁਛ ਹੋਇਆ?
ਹਾਂ, ਤੇ ਮਾੜਾ ਮੋਟਾ ਬਚ ਗਿਆ ਸਾਰੇ, ਹੁਣ ਧੋਤੇ ਧੂਤੇ ਆ, ਕੋਈ ਬਾਹਰ ਸਮਾਨ ਕੱਢੀ ਰੱਖਾ ਮਾੜਾ ਮੋਟਾ।
ਹਾਲਾਤ ਮਾੜੇ ਹੋਏ ਆ।
ਹਾਂ, ਹਾਲਾਤ ਬਹੁਤ ਮਾੜੇ ਸਾਡੇ। ਹਾਂ,
ਇੱਥੇ ਮਾਤਾ ਕਿੰਨੇ ਘਰ ਰਹਿੰਦੇ ਆ ਸਾਰੇ?
ਇੱਥੇ ਹੈਗੇ ਨੇ ਦੂਜਾ 110 ਕੁ ਘਰ ਹੋਣੇ।
100 ਤੋਂ ਉੱਪਰ ਆ ਘਰ। ਤਾਂ ਦੇਖੋ ਤਕਰੀਬਨ ਇਕੱਲੇ ਇਕੱਲੇ ਘਰ ਦੀ ਜੇਕਰ ਤਸਵੀਰ ਦਿਖਾਈਏ ਤਾਂ ਵੀਡੀਓ ਬੜੀ ਲੰਮੀ ਹੋ ਜਾਣੀ ਹੈ।
ਹਾਂ।
ਤਾਂ ਹਾਂ, ਤਾਂ ਹੁਣ ਇੱਧਰ ਇੱਕ ਇਹ ਦੇਖੋ, ਇਹ ਟਰਾਲੀ, ਇਹ 'ਚ ਸਮਾਨ ਅਜੇ ਸੁੱਕ ਰਿਹਾ, ਪੇਟੀ ਪਈ ਹੈ। ਤਾਂ ਇੱਧਰ ਤਸਵੀਰ ਹੁਣ ਆ ਦੇਖ ਲਓ ਮਾਤਾ ਦੇ ਹਾਲਾਤ। ਇਹ ਇੱਕ ਹਾਂ ਦੇਖੋ, ਮਾਤਾ ਕਹਿੰਦੀ ਆ ਜਾ ਦੇਖੋ ਜੀ। ਤੇ ਬੜਾ ਮੀਡੀਆ ਦਾ ਇੱਕ ਬੜਾ ਵੱਡਾ ਹੁੰਦਾ ਕਿ ਸ਼ਾਇਦ ਕੋਈ ਨਾ ਕੋਈ ਇਨਸਾਫ ਸਾਨੂੰ ਮਿਲ ਜੇ। ਆ ਪੇਟੀ ਸੋਹਣੀ ਪਈ ਹੈ ਤਾਂ ਇਸ ਤਰ੍ਹਾਂ ਸਮਾਨ ਪਿਆ। ਤਾਂ ਮਾਤਾ ਨਾਲ ਗੱਲ ਕਰਦੇ ਆ। ਮਾਤਾ, ਵੈਸੇ ਤਾਂ ਦੁੱਖੀ ਬੜਾ ਵੱਡਾ ਹੈ ਕਿ ਅਸੀਂ ਇੱਕ ਤਾਂ ਕਹਿੰਦੇ ਦੁੱਖ ਵੰਡਾਉਣ ਵੰਡਾ ਲਈ ਤਾਂ ਘੱਟ ਜਾਂਦਾ, ਪਰ ਦੁੱਖ ਵੰਡਾ ਹੀ ਨਹੀਂ ਸਕਦੇ, ਕਿੰਨਾ ਨੇ ਲੀਡਰਾਂ ਨੇ ਕਰ ਦਿੱਤਾ ਵਾ।
ਹਾਂ ਹੂੰ ਹੂੰ
ਜਦੋਂ ਬੰਨ ਤੇ ਬੈਠੇ ਸੀ ਤਾਂ ਉਦੋਂ ਬੜੇ ਲਾਰੇ ਲਾ ਕੇ ਜਾਂਦੇ ਹੋਣਗੇ, ਭਾਈ ਤੁਹਾਨੂੰ 5 ਮਰਲੇ ਦਾ ਪਲਾਟ ਦੇ ਦੇਂਗੇ, ਵੋਟਾਂ ਵਾਲੇ ਲਾਰੇ ਲਾਉਂਦੇ ਆ।
ਹਾਂ ਹਾਂ ਹਾਂ, ਕੁਛ ਨਾ ਕੁਛ ਨਾ ਨਾ, ਕੁਝ ਨਹੀਂ ਪਹੁੰਚਿਆ।
ਇੱਥੇ ਹੁਣ ਤੱਕ ਕੋਈ ਲੀਡਰ ਪਹੁੰਚਿਆ? ਕੋਈ ਨਹੀਂ ਪਹੁੰਚਿਆ ਹੈਗਾ।
ਸਾਡੇ ਵੇਖ ਲੈ, ਮੇਰਾ ਘਰ ਬਾਹਰ ਬੈਠੇ, ਅੰਦਰ ਨਹੀਂ ਵੜੇ, ਤੇ ਪਰ ਉਹ ਕਮਰਾ ਵੇਖੋ ਡਿੱਗ ਪੈਣਾ। ਬਸ।
ਮਾਤਾ ਉਹ ਵੀ ਆਪਾਂ ਦੇਖਾਂਗੇ। ਇੱਕ ਹੋਰ ਗੱਲ ਹੈ, ਦੇਖੋ ਤੁਹਾਡੀ ਉਮਰ ਕਾਫੀ ਜ਼ਿਆਦਾ, ਤੇ ਕਿੰਨੀਆਂ ਕੁ ਵਾਰ ਇੱਥੇ ਪਾਣੀ ਆਇਆ ਵਾ?
ਹਾਂ ਹਾਂ, ਪਾਣੀ ਤਾਂ ਸਾਡੇ ਬਹੁਤ ਵਾਰੀ, ਇੱਕ ਵਾਰੀ 88 ਵਾਲਾ ਹੜ੍ਹ, 88 ਵਾਲਾ ਹੜ੍ਹ, ਹਾਂ ਹਾਂ, ਫਿਰ 19 ਵਾਲਾ ਹੜ੍ਹ ਆਇਆ।
88, 19, ਫਿਰ 23, 25, ਸਾਰਾ ਪਾਣੀ ਇੱਥੇ ਆਇਆ। ਤੇ ਸਮਾਨ ਬਾਹਰ ਕੱਢ ਕੇ ਰੱਖਿਆ ਕਿਤੇ ਨਾ ਕਿਤੇ ਖਰਾਬ ਵੀ ਕੁਛ, ਅੰਦਰ ਪੇਟੀ ਤੇ ਬੜੀ ਮਿੱਟੀ ਲੱਗੀ ਹੋਈ ਆ, ਖਰਾਬ ਵੀ ਹੋਇਆ ਕੁਛ।
ਤੇ ਹਾਂ, ਬਹੁਤ ਖਰਾਬ ਹੋਇਆ ਪਿਆ, ਮੰਜੇ ਵੀ ਟੁੱਟ ਗਏ, ਬਿਸਤਰੇ ਗਲ ਗਏ, ਸਭ ਕੁਝ ਖਰਾਬ ਹੋ ਗਿਆ। ਤੇ ਫਿਰ 19 ਵਾਲਾ ਹੜ੍ਹ ਵੀ ਆਇਆ, 23 ਵਾਲਾ ਵੀ ਆਇਆ, ਹੁਣ ਫੇਰ ਆਇਆ।
ਹੁਣ 25 ਚ ਵੀ ਆਇਆ।
25 ਚ ਵੀ ਆਇਆ। ਸਾਡੇ ਕੁਛ ਨਹੀਂ ਸਾਨੂੰ ਮਿਲਿਆ ਅਜੇ ਤੀਕ, ਕੋਈ ਨਹੀਂ।
ਤਾਂ ਮਤਲਬ ਮੰਗ ਸਿਰਫ ਹੈ ਜੀ 5 ਮਰਲੇ ਪਲਾਟ ਦੀ, ਉਹ ਵੀ ਨਹੀਂ ਮਿਲ ਰਿਹਾ। ਤਾਂ ਹਾਲਾਤ ਬੜੇ ਮਾੜੇ ਨੇ। ਤਾਂ ਅੱਗੇ ਤੱਕ ਮਾਤਾ ਆਹ ਕਮਰਾ ਕਹਿ ਰਹੀ ਸੀਗੀ, ਆਹ ਮਾਤਾ ਵਾਰ-ਵਾਰ ਕਹਿ ਰਹੀ ਸੀ ਕਿ ਮੇਰਾ ਕਮਰਾ ਦਿਖਾ ਦਿਓ, ਹਾਲਾਤ ਮਾੜੇ ਨੇ। ਤੇ ਵਾਕਈ ਕਮਰੇ ਦੇ ਹਾਲਾਤ ਦੇਖੋ ਜੀ ਕੀ ਨੇ। ਉਹ ਕਮਰਾ ਡਿੱਗਣ ਵਾਲਾ, ਇੱਥੇ ਤਾਂ ਰਿਪੋਰਟਿੰਗ ਕਰਨ ਲੱਗੇ ਡਰ ਲੱਗਦਾ ਵੀ ਕਿਤੇ 5 ਮਿੰਟ ਖੜ੍ਹ ਜੇ ਤੇ ਉੱਤੇ ਨਾ ਡਿੱਗ ਜੇ। ਤਾਂ ਇਹ ਕਮਰਾ ਹੁਣ ਰਾਤ ਕਿੱਦਾਂ ਕੱਟਦੇ ਹੋਣਗੇ? ਆਹ ਦੇਖੋ ਕੀ ਤਸਵੀਰ ਦਾ ਬਣਿਆ ਪਿਆ। ਆਹ ਦੇਖੋ ਪਰਲੇ ਪਾਸੇ ਝੋਨਾ ਹੈ, ਸੱਪ, ਇਸ ਵਾਰ ਪਾਣੀ 'ਚ ਸੱਪ ਬੜੇ ਜ਼ਿਆਦਾ ਹੈ। ਤੇ ਫਿਰ ਤੁਸੀਂ ਹੁਣ ਆਈਡੀਆ ਲਾ ਲਓ ਕਿ ਇੱਥੇ ਹਾਲਾਤ ਕੀ ਬਣੇ ਹੋਣਗੇ। ਆਹ ਡਿੱਗਣ ਵਾਲਾ ਕਮਰਾ ਇਹ ਮਾਤਾ ਦਾ ਤੇ ਸਮਾਨ ਹੈ। ਆਹ ਦੇਖੋ, ਇੱਕ ਗੱਲ ਹੈ ਕਿ ਪਾਣੀ ਲੀਡਰ ਜ਼ਰੂਰ ਦੇ ਜਾਂਦੇ ਵੀ ਪਾਣੀ ਪੀ ਪੀ ਕੇ ਗੁਜ਼ਾਰਾ ਕਰ ਲਓ, ਰੋਟੀ ਕੁਝ ਦੇਵੇ ਨਾ ਦੇਵੇ ਪਰ ਪਾਣੀ ਪੀ ਚੱਲੋ। ਇਹ ਪਾਣੀ ਦੇਖਣ ਨੂੰ ਜ਼ਰੂਰ ਸਾਰੇ ਘਰਾਂ 'ਚ ਮਿਲਿਆ ਕਿ ਪਾਣੀ ਪੀਓ ਬਸ, ਹੋਰ ਕੁਝ ਨਹੀਂ ਇੱਥੋਂ ਮਿਲਣਾ ਹੈਗਾ। ਤਾਂ ਇੱਧਰ ਇੱਕ ਕਮਰਾ, ਇਹ ਵੀ ਹਾਲਾਤ, ਇੱਧਰ ਵੀ ਉਹੀ ਹਾਲਾਤ ਨੇ। ਹਾਂਜੀ, ਆਪਣੇ ਹਾਲਾਤ ਬੜੇ ਮਾੜੇ ਆ। ਕਿੰਨਾ ਕਿੰਨਾ ਪਾਣੀ ਆ ਗਿਆ ਸੀ?
ਮਾੜੇ ਨੇ, ਪਾਣੀ ਤਾਂ ਬਹੁਤ ਹੋ ਗਿਆ ਸੀ ਵੀਰੇ।
ਇੱਥੇ ਪਾਣੀ ਜ਼ਿਆਦਾ ਹੋ ਗਿਆ ਸੀ?
ਹਾਂ, ਪਾਣੀ ਜ਼ਿਆਦਾ ਹੋ ਗਿਆ ਸੀ।
ਇੱਕ ਪਾਣੀ ਹੋਰ ਗੱਲ ਆ, ਬੜੀਆਂ ਘਰਾਂ 'ਚ ਟੂਟੀਆਂ ਸਮਰਸੀਬਲ ਬੋਰ ਲੱਗਿਆ, ਤੁਹਾਡਾ ਨਲਕਾ ਹੀ ਹੈ, ਇੱਥੋਂ ਪਾਣੀ ਪੀਂਦੇ?
ਸਾਡੇ ਨਲਕੇ ਹੀ ਆ, ਕੱਚਾ ਪਾਣੀ ਆ ਸਾਡਾ।
ਇਹ ਤਾਂ ਫਿਰ ਬੜੀਆਂ ਬਿਮਾਰੀਆਂ ਬਹੁਤ ਆਉਂਦੀਆਂ ਹੋਣਗੀਆਂ।
ਹਾਂਜੀ, ਬਿਮਾਰੀਆਂ ਬਹੁਤ, ਖਾਰਸ਼ ਹੋਈ ਪਈ, ਤੱਦਰੀਆਂ ਨਿਕਲੀਆਂ ਪਈਆਂ ਨੇ, ਬਹੁਤ ਹਾਲਾਤ ਮਾੜੇ ਨੇ ਸਾਡੇ ਵੀਰੇ।
ਹਾਂ ਭੈਣੇ, ਆਪਣੇ ਤੁਹਾਡੇ ਵੀ ਘਰ ਇਹੀ ਹੈ ਜੀ?
ਹਾਂਜੀ, ਇਹ ਸਾਡਾ ਘਰ ਆ।
ਆਹ ਦੋ ਕਮਰੇ ਆ, ਗੁਜ਼ਾਰਾ ਸਾਰਾ ਫਿਰ ਕਰ ਲੈਂਦੇ ਹੋ ਇੱਥੇ?
ਇਦਾਂ ਹੀ ਆ, ਮਜਬੂਰੀ ਆ ਗੁਜ਼ਾਰੇ ਦੀ ਵੀਰ ਜੀ।
ਤਾਂ ਸਰਕਾਰ ਵੋਟਾਂ ਮੰਗਣ ਇੱਥੇ ਆਉਂਦੀ ਹੈ? ਲੀਡਰ ਬੜੇ ਆਉਂਦੇ ਹੋਣੇ ਆ ਵੋਟਾਂ ਮੰਗਣ।
ਹਾਂਜੀ, ਹਾਂਜੀ।
ਤੇ ਹੁਣ ਔਖੀ ਘੜੀ 'ਚ ਆਇਆ ਕੋਈ ਇੱਥੇ?
ਕੋਈ ਨਹੀਂ ਆਇਆ ਲੀਡਰ ਇੱਥੇ। ਜੋ ਕੋਈ ਲੀਡਰ ਆਉਂਦਾ, ਅੱਗੇ ਜਿੱਥੇ ਢਾਹ ਲੱਗੀ ਆ, ਕਹਿਣਗੇ ਉੱਥੇ ਜਾ ਰਹੇ ਆ। ਅੱਜ ਤੱਕ ਵੀ ਹੁਣ ਅਸੀਂ ਅੱਜ ਇਹ ਸਕੀਮ ਬਣਾਈ ਆ ਕਿ ਪਿੰਡ ਨੇ 100-100 ਰੁਪਈਆ ਇਕੱਠਾ ਕਰਕੇ ਸ਼ਾਮ ਨੂੰ ਅਸੀਂ ਆਪਣਾ ਰਸਤਾ ਬਣਾਉਣਾ, ਸਾਡਾ ਰਸਤਾ ਵੀ ਕੋਲੋਂ ਇਕੱਠੇ ਕਰਕੇ।
ਕੋਲੋਂ ਪੈਸੇ ਇਕੱਠੇ ਕਰਕੇ?
ਕੋਈ ਸਾਡੀ ਸਰਕਾਰ ਤਾਂ ਜਿੱਦਾਂ ਸਾਡੇ ਬਾਰੇ ਕੁਛ ਬਿਲਕੁਲ ਵੀ ਨਹੀਂ ਸੋਚਿਆ। ਜੇ ਸਾਨੂੰ 23 ਵਿੱਚ ਥਾਂ ਦਿੱਤੀ, ਥਾਂ ਦੇ ਕੇ ਸਾਡੇ ਉਹ ਵਾਅਦੇ ਤੋਂ ਮੁੱਕਰ ਗਏ। ਆਹ ਦੇਖੋ 25 ਦੇ ਵਿੱਚ ਸਾਡੇ ਹਾਲਾਤ, ਸਾਡੇ ਬਾਥਰੂਮ, ਲੈਟਰਿਨ ਜੋ ਕੁਛ ਸਭ ਕੁਛ ਡਿੱਗਿਆ ਪਿਆ।
ਅੱਗੇ ਵੀ ਘਰ ਆ, ਇੱਧਰ ਵੀ ਆਈ?
ਇਹ ਨਹੀਂ, ਇੱਥੇ ਬਾਥਰੂਮ ਸੀਗੇ, ਇਹ ਵੀ ਡਿੱਗ ਪਏ।
ਇਹ ਡਿੱਗ ਪਿਆ ਸਾਰੇ। ਤਾਂ ਇਹ ਹਾਲਾਤ ਨੇ, ਸਾਹਮਣੇ ਪਾਣੀ ਖੜ੍ਹਾ, ਮੁਸ਼ਕ ਵਗੈਰਾ, ਬੁਰੇ ਹਾਲ ਨੇ ਇੱਧਰਲੇ ਪਾਸੇ ਬਹੁਤ ਜ਼ਿਆਦਾ। ਉਹ ਸ਼ਬਦਾਂ ਦੇ ਵਿੱਚ ਨਹੀਂ ਬਿਆਨ ਕੀਤਾ ਜਾ ਸਕਦਾ ਕਿ ਕਿੰਨੇ ਹਾਲਾਤ ਉਹ ਮਾੜੇ ਹੋਏ ਪਏ ਆ। ਹੁਣ ਇੱਧਰ ਦੀ ਤਸਵੀਰ ਤੁਹਾਨੂੰ ਮੈਂ ਦਿਖਾਉਣਾ ਕਿ ਆਪਣੇ ਘਰਾਂ 'ਚ ਟੂਟੀਆਂ ਲੱਗੀਆਂ ਹੁੰਦੀਆਂ, ਫਿਲਟਰ ਲੱਗੇ ਹੋਏ ਆ, ਤਾਂ ਨਲਕਾ ਹੈ ਕਿ ਜਿੱਥੋਂ ਪਾਣੀ ਪੀਂਦੇ ਆ। ਤੇ ਨਲਕੇ ਦੀ ਹਾਲਾਤ ਵੀ ਦੇਖੋ ਇੰਨੀ ਮਾੜੀ। ਹੁਣ ਇਹ ਨਾ ਸਮਝੋ ਕਿ ਚੱਲਦਾ ਨਹੀਂ ਹੋਣਾ, ਚੱਲਦਾ ਜ਼ਰੂਰ ਹੈ। ਪਾਣੀ ਨਿਕਲਦਾ ਇਹ 'ਚ ਬੜਾ ਹਿੱਲਿਆ ਪਿਆ ਤਾਂ ਹੀ।
ਪਾਣੀ ਨਿਕਲਦਾ।
ਨਿਕਲਦਾ, ਠੀਕ ਹੈ। ਇਹ ਚਲਾਉਂਦੇ ਕਿੱਦਾਂ? ਹੁਣ ਚਲਾ ਕੇ ਦਿਖਾਇਓ ਥੋੜ੍ਹਾ ਜਿਹਾ। ਹੁਣ ਬਹੁਤ ਸਾਰੇ ਦਰਸ਼ਕ ਇੱਦਾਂ ਨਾ ਸੋਚੋ ਕਿ ਵੀ ਚੱਲਦਾ ਨਹੀਂ, ਚੱਲਦਾ ਨਲਕਾ। ਆਹ ਸਾਹਮਣੇ ਬਾਲਟੀਆਂ ਵਗੈਰਾ ਨਹੀਂ ਪਈਆਂ ਹੋਣੀਆਂ, ਕਿਹਨੇ ਕਦੇ ਨਾ ਚਲਾਵੇ ਉਹਦੇ ਕੋਲੋਂ ਤਾਂ ਚੱਲ ਫਿਰ। ਆਹ ਦੇਖੋ ਜੀ, ਆਹ ਹਾਲਾਤ ਨੇ ਪਾਣੀ ਦੇ। ਇਹ ਨੇ ਹਾਲਾਤ ਜਿੱਥੇ ਕਿ ਲੀਡਰ ਵੱਡੇ ਵੱਡੇ ਦਾਅਵੇ ਕਰਦੇ ਆ, ਪਰ ਜ਼ਮੀਨੀ ਹਕੀਕਤ ਦੀ ਰਿਪੋਰਟ ਤੁਹਾਨੂੰ ਦਿਖਾ ਰਹੇ ਹਾਂ। ਧੱਕਾ ਬਸਤੀ ਦੀ ਹਾਲਾਤ ਬੜੇ ਚਿੰਤਾਜਨਕ, ਹਾਲਾਤ ਮਾੜੇ ਨੇ। ਤਾਂ ਦੇਖੋ, ਅਜੇ ਤੱਕ ਕੱਚੇ ਘਰ ਨੇ ਇੱਥੇ। ਆਹ ਰਸੋਈ ਹੈ, ਇਹ ਰਸੋਈ, ਇਹ ਪਤਾ ਨਹੀਂ ਕਿੱਦਾਂ ਬਚ ਗਈ ਹੈ, ਸ਼ੁਕਰ ਆ ਪਰਮਾਤਮਾ ਦੇ ਕਿ ਇਹ ਨਹੀਂ ਡਿੱਗੀ ਇੱਕ।
ਤਾਂ ਇੱਦੋਂ ਅੱਗੇ ਇਹ ਇੱਕ ਪੇਟੀ ਦੇਖੋ, ਸਾਰਿਆਂ ਦੀਆਂ ਪੇਟੀਆਂ ਬਾਹਰ, ਇੱਕ ਉੱਪਰ ਵੀ ਟਰਾਲੀ ਦੀ ਪੇਟੀ ਪਈ ਹੈ ਇੱਧਰ। ਹੁਣ ਇੱਧਰ ਇਹ ਪਾਣੀ ਦੇ ਵਿੱਚ ਸ਼ਾਇਦ ਵੀ ਮਿੱਟੀ ਲੱਗੀ ਹੋਈ ਹੈ, ਤਾਂ ਕਰਕੇ ਹਾਲਾਤ ਬਣੇ ਹੋਏ ਆ। ਇੱਧਰ ਜਿੱਧਰ ਵੀ ਆਪਾਂ ਘਰ ਦੇਖਾਂਗੇ, ਚਿੰਤਾਜਨਕ ਹਾਲਾਤ ਹੋਏ ਆ। ਇੱਧਰ ਅੱਗੇ ਘਰ, ਇਹਨਾਂ ਨੇ ਵੀ ਸਮਾਨ ਵਗੈਰਾ ਸਾਰਾ ਇਸੇ ਤਰ੍ਹਾਂ। ਹੁਣ ਇੱਧਰ ਦੀ ਤਸਵੀਰ ਦੇਖ ਲਓ, ਆਹ ਕੀ ਬਣਿਆ ਪਿਆ ਵਾ। ਇੱਧਰ ਵੀਰ ਬੈਠੇ ਆ। ਵੀਰ ਜੀ, ਹਾਲਾਤ ਤਾਂ ਦਿਸ ਹੀ ਰਿਹਾ ਬੜੇ ਮਾੜੇ ਆ, ਕਮਰੇ ਵਗੈਰਾ ਸਹੀ ਹੈ?
ਕਮਰੇ ਆ ਵੇਖ ਲਓ, ਡੁੱਬੇ ਡੁੱਬੇ ਪਏ, ਪਾਣੀ ਅੰਦਰ ਵੜਾ ਫਿਰਾ ਫੁੱਟ ਫੁੱਟ।
ਪਾਣੀ ਇੱਥੇ ਆਇਆ ਸੀਗਾ? ਕਿੰਨਾ ਕਿੰਨਾ ਪਾਣੀ ਆ? ਤੇ ਸਮਾਨ ਕੋਈ ਖਰਾਬ ਹੋਇਆ ਕਿ ਬਚਾਅ ਹੋ ਗਿਆ?
ਬਹੁਤ ਹੋਇਆ ਖਰਾਬ ਆ, ਸਾਰਾ ਹੀ ਸਮਾਨ ਬਾਹਰ ਹੀ ਪਿਆ।
ਆ ਸਾਰਾ ਹੀ ਦਿਸ ਰਿਹਾ, ਸਾਰੇ ਬਾਹਰ ਪਿਆ ਵਾ ਹਨਾ।
ਹਾਂਜੀ, ਆ ਅੰਦਰ ਸਮਾਨ ਪਿਆ, ਇਹ ਵੀ ਗਿੱਲਾ ਸਲਾਬਾ, ਬਹੁਤ ਜ਼ਿਆਦਾ ਮੰਦੀ ਹਾਲਤ ਹੈ।
ਹਾਲਾਤ ਚਿੰਤਾਜਨਕ ਨੇ ਕੁੱਲ ਮਿਲਾ ਕੇ। ਇੱਧਰ ਆ ਬੇਬੇ ਆ, ਬੇਬੇ ਨਾਲ ਗੱਲ ਕਰਦੇ ਆ। ਹਾਂਜੀ ਬੇਬੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ ਜੀ, ਠੀਕ ਠਾਕ ਹੋ ਜੀ? ਠੀਕ ਠਾਕ।
ਠੀਕ ਹੈ
ਤਾਂ ਬੇਬੇ ਕੀ ਦੱਸੀ, ਹਾਲਾਤ ਬੜੇ ਮਾੜੇ, ਕਿੰਨਾ ਕਿੰਨਾ ਪਾਣੀ ਇੱਥੇ ਆ ਗਿਆ ਸੀਗਾ?
ਪਾਣੀ ਇੱਥੇ ਵਾਹ ਵਾਹ ਉਤਾਂ ਡੇਕਾਂ ਨਾਲ ਪਰਾਲੀ ਲੱਗੀ ਪਈ ਹੈ, ਇੰਨਾ ਉੱਚਾ ਆਇਆ ਹੈ, ਉਹ ਡੇਕਾਂ ਖੜੀਆਂ।
ਅੱਛਾ ਜੀ, ਉੱਥੋਂ ਤੱਕ ਪਾਣੀ ਆ ਗਿਆ ਸੀ। ਤੇ ਸਮਾਨ ਸਮੂਨ ਕੁਛ ਬਚਿਆ ਕਿੱਦਾਂ?
ਹੋਰ ਉਦੋਂ ਆਇਆ ਕੋ ਮਾੜਾ ਮੋਟਾ ਬਚਾ, ਦੂਆ ਸਾਰਾ ਹੱਟਾ ਹੈ ਤੇ ਜਲ ਗਲ ਗਿਆ।
ਮਤਲਬ ਕਿੰਨਾ ਕੁ ਨੁਕਸਾਨ ਹੋ ਗਿਆ, ਕੀ ਕੀ ਰੁੜਿਆ, ਕੀ ਕੀ ਬਚਿਆ? ਰੋ ਨਾ ਮਾਤਾ, ਦਿਲ ਹੌਲਾ ਨਾ ਕਰੋ, ਕੋਈ ਗੱਲ ਨਹੀਂ, ਗੱਲ ਕਰੋ ਤੁਸੀਂ, ਆਪਾਂ ਸਰਕਾਰ ਤੱਕ ਤੁਹਾਡੀ ਗੱਲ ਪਹੁੰਚਾਉਣਾ ਹੈ, ਪਹੁੰਚਾਵਾਂਗੇ।
ਸਾਰਾ ਕੁਛ ਹੀ ਲੁੜ੍ਹ ਗਿਆ ਸਮਝ ਲਓ।
ਤਾਂ ਹਾਲਾਤ ਇਹ ਨੇ, ਜਦੋਂ ਜਿੱਥੇ ਜਾਂਦੇ ਆ ਤਾਂ ਬਹੁਤ ਚਿੰਤਾਜਨਕ ਹਾਲਾਤ ਕਹਿ ਸਕਦੇ ਹਾਂ ਕਿ ਕੁੱਲ ਮਿਲਾ ਕੇ ਆਹ ਸਾਰੇ ਕੱਪੜੇ ਵਗੈਰਾ ਇੱਦਾਂ ਸਾਰਿਆਂ ਦੇ ਪਏ ਆ, ਕੁਛ ਸਮਾਨ ਪਿਆ, ਕੁਛ ਖਰਾਬ ਹੋ ਗਿਆ। ਤਾਂ ਇੱਧਰ ਤੁਸੀਂ ਵੀਡੀਓ ਆਹ ਦੇਖ ਸਕਦੇ ਹੋ, ਇਹ ਹਾਲਾਤ ਸਾਰੇ ਨੇ। ਹਾਂਜੀ ਵੀਰ ਜੀ, ਸਾਰੇ ਅਸੀਂ ਦਿਖਾ ਰਹੇ ਹਾਂ, ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਕੋਈ ਨਾ ਕੋਈ ਵੀਰ ਜੀ।
ਮੈਂ 5 ਲੱਖ ਦੀ ਥਾਂ ਲਈ, ਮੇਰੇ ਪਿੰਡ ਤੋਂ ਮਿੱਟੀ ਹੈ ਨਾ ਮਤਲਬ।
ਆਹ ਵਾਲੀ ਲਈਏ, ਆ ਜਾਓ ਤੁਹਾਡੀ ਵੀ ਦੇਖਦੇ ਹਾਂ।
ਹਾਂ, ਆਪਾਂ ਪੰਜ, ਹਾਂ, ਮਤਲਬ ਕਿ
ਇਹ ਵੀਰ ਜੀ ਆਹ ਤੰਬੂ ਜਿਹਾ ਤੁਸੀਂ ਅੰਦਰ ਵੀ ਲਾਈ ਬੈਠੇ ਹੋ,
ਇਹ ਐਗਤੀ ਲਾਇਆ ਇੱਥੇ ਰਵੀ ਦਾ ਤੇ ਪਤਾ ਨਹੀਂ ਹੁੰਦਾ ਕਦੋਂ ਮਤਲਬ ਡਿੱਗ ਪਵੇ ਕਮਰਾ।
ਤੇ ਇੱਕ ਹੋਰ ਗੱਲ ਜੀ, ਸਾਹਮਣੇ ਬੈੱਡ ਨਹੀਂ ਪਿਆ, ਤੁਹਾਡੀ ਇਕੱਲੀ ਢੌਂ ਪਈ, ਉਹ ਕਿੱਥੇ ਗਈ?
ਇਹ ਬੈੱਡ ਟੁੱਟ ਗਿਆ ਨਾ ਆਪਣੇ।
ਇਹ ਪਾਣੀ ਪੂਣੀ ਨਾਲ ਹੀ ਤਾਂ ਹੋਇਆ।
ਹਾਂ, ਪਾਣੀ ਨਾਲ ਇੱਥੋਂ ਕਮਰੇ ਡਿੱਗ ਪਿਆ ਸੀ।
ਕਿੰਨੇ ਕਮਰੇ ਡਿੱਗੇ? ਆ ਜਾਓ ਦਿਖਾ ਦਿਓ।
ਕਮਰੇ ਇੱਕ ਹੀ ਡਿੱਗੇ ਆਪਣੇ।
ਇੱਧਰ ਕਮਰੇ ਡਿੱਗ ਗਏ। ਇੱਕ ਬਾਈ ਜੀ ਉਹ ਸਾਹਮਣੇ ਬਾਥਰੂਮ ਹੈ, ਉਹ ਤਾਂ ਲੱਗਦਾ ਹੁਣੇ ਬਣਾਇਆ ਸੀ, ਹੁਣੇ ਕੰਮ ਖਰਾਬ ਹੋ ਗਿਆ ਉਹਦਾ।
ਉਹ ਇੱਕ ਤੇ ਹੋਣ ਵਾਲੇ ਪਾਣੀ ਨਾਲ ਮਤਲਬ
ਇਹ ਹੁਣ ਇਹ ਵੀਰ ਜੀ ਮੈਂ ਇੱਥੇ ਪਿਛਲੀ ਵਾਰ ਆਇਆ ਸੀ, ਉਦੋਂ ਵੀ ਕੁਛ ਡਿੱਗਿਆ ਹੋਇਆ ਸੀਗਾ ਇੱਥੇ 23 ਦੇ ਵਿੱਚ।
ਉਦੋਂ ਥੋੜਾ ਬਚਾਅ ਸੀ ਅਜੇ। ਹਾਂ
ਹਾਂਜੀ, ਕਮਰੇ ਹੈਗੇ ਸੀ ਦੋ, ਲੇਕਿਨ ਇੱਕ ਡਿੱਗ ਪਿਆ ਸੀ ਪਿਛਲੀ ਵਾਰ।
ਹਾਂ, ਉਦੋਂ ਤਾਂ ਡਿੱਗਾ, ਬਾਕੀ ਉਦੋਂ ਕਿਸੇ ਸਹਾਇਤਾ ਨਹੀਂ ਕੀਤੀ
ਹਾਂ, 23 ਦੇ ਵਿੱਚ ਡਿੱਗਿਆ ਸੀ ਇੱਕ।
ਬਾਈ ਜੇਕਰ ਦੇਖੋ ਤੁਸੀਂ ਨੌਜਵਾਨ ਹੋ, ਤੁਸੀਂ ਕਈਆਂ ਨੇ ਤੁਹਾਨੂੰ ਕੋਈ ਹੈਲਪ ਵੀ ਮੰਗੀ ਹੋਣੀ ਹੈ ਭਾਈ ਵੀ ਇੱਕ ਹਾਂ ਨਹੀਂ ਵੀਰ ਜੀ, ਜੋ ਪਿੰਡ ਵਾਲਿਆਂ ਦੀ ਗੱਲ ਕਰ ਰਿਹਾ
ਆਪਣੇ ਨਾ ਕੋਈ ਇੱਥੇ।
ਹਾਂਜੀ ਹਾਂਜੀ।
ਵੀ ਸਾਡਾ ਸਮਾਨ ਕਢਾ ਦਿਓ, ਸਾਡਾ ਰਖਾ ਦਿਓ। ਅੱਗੇ ਤੱਕ ਹਾਲਾਤ ਸਾਰਿਆਂ ਦੇ ਮਾੜੇ ਆ,
ਮੈਂ ਕਿਹਾ ਜੀ ਬਿਲਕੁਲ ਭਾਜੀ।
ਹਾਂ, ਸਾਰਿਆਂ ਦੇ ਤੋੜ ਹੀ ਮਾੜੇ ਆ ਸਾਰੇ ਪਿੰਡ ਦੇ ਹੀ।
ਸਾਰੇ ਪਿੰਡ ਦੇ ਮਾੜੇ ਆ।
ਹਾਂ।
ਭਾਈ ਜੀ ਦੇਖੋ ਇੱਕ ਹੋਰ ਗੱਲ ਆ ਕਿ ਜਦੋਂ ਲੀਡਰ ਵੋਟਾਂ ਮੰਗਣ ਇੱਥੇ ਆਉਂਦੇ ਹੋਣਗੇ ਨਾ?
ਹਾਂ, ਬਹੁਤ ਜ਼ਿਆਦਾ। ਹਾਂਜੀ, ਹਾਂਜੀ।
ਆਉਂਦੇ ਆ ਸਾਰੇ ਲੀਡਰ?
ਆਉਂਦੇ ਤਾਂ ਬਾਕੀ ਮਿੱਠੀ ਗੋਲੀ ਦੇ ਕੇ ਚਲੇ ਜਾਂਦੇ।
ਹੁਣ ਕੋਈ ਆਇਆ ਵਾ? ਹੁਣ ਕੋਈ ਨਹੀਂ ਆਇਆਗਾ?
ਨਾ, ਹੁਣ ਕੋਈ ਨਹੀਂ ਆਇਆ।
ਕੋਈ ਨਹੀਂ। ਇਹ ਤਾਂ ਵੋਟਾਂ ਦੇ ਟਾਈਮ ਹੀ ਆ ਬਸ।
ਮੇਰੇ ਤਾਂ ਇੱਕ ਹਿਸਾਬ ਦਾ ਦਾਜ ਹੀ ਟੁੱਟ ਗਿਆ ਕਿਵੇਂ ਪਰਿਵਾਰ ਦਾ, ਮੇਰੇ ਕਿਹੜਾ ਮੇਲਾ ਸੀ ਬੈੱਡ।
ਉਹ ਵੀ ਟੁੱਟ ਗਿਆ?
ਉਹ ਸਾਰੇ ਫਿਰ ਟੁੱਟ ਹੀ ਗਏ।
ਕੀ ਕੀ ਟੁੱਟਿਆ ਵਾ, ਦਿਖਾਓਗੇ?
ਉਹ ਬੈੱਡ ਉਵੇਂ ਪਏ ਆਪਣੇ ਕਿਵੇਂ।
ਭਾਜੀ, ਇੱਕ ਤਾਂ ਢੋਹ ਤੁਸੀਂ ਦੇਖ ਲਈ ਪਹਿਲਾਂ।
ਇੱਕ ਢੌਂ ਉਹ ਬੇਟੇ, ਇੱਕ ਮਿੰਟ, ਇੱਕ ਢੌਂ ਤੁਸੀਂ ਦੇਖ ਚੁੱਕੇ ਹੋ ਤੇ ਹਾਲਾਤ ਦੇਖੋ, ਮੋਰੇ ਨਿਕਲ ਪਿਆ। ਬਾਈ ਕਹਿੰਦਾ ਮੇਰਾ ਤਾਂ ਦਾਜ ਹੀ ਟੁੱਟ ਗਿਆ ਸਮਾਨ ਦਾ। ਇਹ ਹਾਲਾਤ ਨੇ, ਬੜੇ ਚਿੰਤਾਜਨਕ ਹਾਲਾਤ ਨੇ। ਅੱਗੇ ਤੱਕ ਤਸਵੀਰ ਸਾਰੀ ਦਿਖਾਉਂਦੇ ਆ। ਆਜੋ ਵੀਰ ਜੀ, ਕੋਈ ਨਹੀਂ, ਅੱਗੇ ਆਪਾਂ ਚੱਲਦੇ ਹਾਂ ਹੋਰ। ਤਾਂ ਤਸਵੀਰਾਂ ਬਹੁਤ ਦਰਦਨਾਕ ਤਸਵੀਰਾਂ ਨੇ। ਤਾਂ ਸਾਰੇ ਕਮਰਿਆਂ ਨੂੰ ਤੇੜਾਂ ਬਾਈ, ਤੁਹਾਡੇ ਇਕੱਲੇ ਨਹੀਂ, ਸਾਰੇ ਕਿੰਨੇ ਘਰਾਂ 'ਚ ਗਿਆ, ਸਾਰਿਆਂ ਦੀ ਆਈਆਂ ਹੋਈਆਂ।
ਸਾਰਿਆਂ ਦੇ ਸਾਰੇ।
ਪਾਣੀ ਦੇ ਕਰਕੇ ਹੀ ਹੋਇਆ ਸਾਰਾ?
ਪਾਣੀ ਦੇ ਕਰਕੇ, ਪਾਣੀ ਦੇ ਕਰਕੇ। ਭਾਜੀ, ਹੁਣ ਕਰੀਏ ਵੀ ਕੀ? ਹੁਣ ਤੁਹਾਡੇ ਸਾਹਮਣੇ 19 ਦੇ ਵਿੱਚ ਵੀ ਪਾਣੀ ਆਇਆ, ਮੁੜ ਕੇ 23 ਦੇ ਵਿੱਚ ਵੀ, ਹੁਣ ਆਹ 25 ਦੇ ਵਿੱਚ ਵੀ ਆ ਗਿਆ। ਤੇ ਕੀ ਕਮਰੇ ਕਰਨ
ਪਾਣੀ 5 ਸਾਲਾਂ 'ਚ ਤਿੰਨ ਵਾਰ ਤਾਂ ਪਾਣੀ ਆ ਗਿਆ।
ਗਰੀਬ ਤਾਂ ਲੈਂਦਾ ਹੀ ਮਸੇ ਆ ਵੀਰ, ਮਸੇ ਮਿਹਨਤ ਕਰਕੇ ਬਣਾਉਂਦਾ ਤੇ ਓਨੇ ਚਿਰ ਨੂੰ ਫਿਰ ਕਰਜ਼ਾਈ ਹੋ ਜਾਂਦਾ।
ਹਾਂ, ਜਿੰਨੇ ਨੂੰ ਕੋਈ ਮਾੜਾ ਮੋਟਾ ਉੱਪਰ ਹੋਣਾ ਹੁੰਦਾ ਤਾਂ ਓਨੇ ਨੂੰ ਫੇਰ ਕਰਜ਼ਾਈ।
ਫਿਰ ਕਰਜ਼ਾਈ ਹੋ ਜਾਂਦਾ। ਤਾਂ ਹਾਲਾਤ ਬੜੇ ਮਾੜੇ ਨੇ ਧੱਕਾ ਬਸਤੀ ਪਿੰਡ ਦੇ। ਇੱਧਰ ਤੁਸੀਂ ਅੱਗੇ ਤੱਕ ਦੇਖੋਗੇ, ਤਸਵੀਰ ਸਾਰੀ ਹੀ ਦਰਦਨਾਕ ਹੈ। ਤਕਰੀਬਨ ਸਾਰੇ ਕੋਠਿਆਂ ਦੇ ਉੱਪਰ ਸਮਾਨ ਪਿਆ ਹੈ, ਘਰ ਟੁੱਟੇ ਪਏ ਹੈ। ਮੰਗ ਇੱਕੋ ਹੈ ਕਿ ਸਾਨੂੰ ਇਹ 19 ਦੇ ਵਿੱਚ ਵੀ ਮੰਗ ਇਹਨਾਂ ਦੀ ਉੱਠੀ ਕਿ ਸਾਨੂੰ ਕਿਤੇ ਨਾ ਕਿਤੇ ਪਲਾਟ ਲੈ ਦਿਓ, ਕਿਤੇ ਕੋਈ ਸਰਕਾਰ ਜੋ ਪੰਜ ਪੰਜ ਮਰਲੇ ਦੇ ਦਿੰਦੀ ਹੈ, ਸਾਨੂੰ ਵੀ ਕੋਈ ਦੇ ਦੇਵੇ, ਪਰ ਨਹੀਂ, ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ, ਨਾ ਤਾਂ ਪਲਾਟ ਮਿਲਿਆ ਇਹਨਾਂ ਨੂੰ। ਹਾਂ, ਜੋ ਘਰ ਸੀ ਉਹ ਵੀ ਲਗਾਤਾਰ ਡਿੱਗ ਰਿਹਾ। ਅਜਿਹੇ ਹਾਲਾਤ ਦੇ ਵਿੱਚ ਰਹਿਣਾ ਕਿੰਨਾ ਨੁਕਸਾਨਦਾਇਕ ਹੋ ਸਕਦਾ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਬਈ ਬੜੇ ਦੁਖੀ ਕਰਨ ਵਾਲੀਆਂ ਤਸਵੀਰਾਂ ਨੇ। ਹੁਣ ਇਹ ਘਰ ਹੈ, ਹੁਣ ਇਹ ਵੀ ਘਰ ਟੁੱਟਿਆ ਪਿਆ। ਹੁਣ ਇਹ ਦੇਖ ਲਓ, ਇਹ ਇਕੱਲੀ ਇਕੱਲੀ ਤਸਵੀਰ ਸਾਰੀ ਦਿਖਾ ਰਹੇ, ਇਹ ਵੀ ਘਰ ਇਦਾਂ ਦਾ। ਹੁਣ ਤੁਸੀਂ ਇੱਧਰ ਦੀ ਘਰ, ਕਿਤੇ ਨਾ ਕਿਤੇ ਘਰ ਕਿੱਧਰ ਨਜ਼ਰ ਮਾਰੀਏ ਤਾਂ ਕਿਤੇ ਨਾ ਕਿਤੇ ਹਾਲਾਤ ਮਾੜੇ ਦਿਸ ਹੀ ਜਾਂਦੇ ਆ। ਤਾਂ ਆਹ ਦੇਖ ਸਕਦੇ ਹੋ, ਇਹ ਵੀ ਹਾਲਾਤ ਸਾਰੇ ਬੰਨ੍ਹ ਦੇ ਉੱਪਰ। ਅੱਗੇ ਤੱਕ ਤਸਵੀਰ ਦਿਖਾ ਰਹੇ ਹਾਂ, ਸਾਰੀ ਦਰਦਨਾਕ ਤਸਵੀਰ। ਇੱਧਰ ਆ ਬੱਚੇ ਫਿਰਦੇ, ਬੱਚੇ ਇੱਧਰ ਆ, ਗੱਲ ਸੁਣ। ਚੱਲ ਕੋਈ ਨਹੀਂ। ਹਾਂ, ਆਜੋ ਵੀਰੇ, ਅੱਗੇ ਆਜੋ, ਕੋਈ ਨਹੀਂ, ਅੱਗੇ ਆਪਾਂ ਗੱਲ ਕਰਦੇ ਹਾਂ। ਬਾਈ, ਲਾਸਟ ਤੱਕ ਵੀ ਸਾਰੇ ਹਾਲਾਤ ਇਦਾਂ ਦੇ ਹੀ ਆ। ਬਿਲਕੁਲ ਜੀ। ਆਜੋ, ਨਾਲ ਹੀ ਆਜੋ ਮੇਰੇ, ਆਜੋ, ਇੱਧਰ ਆਜੋ, ਗੱਲ ਵੀ ਕਰਦੇ ਜਾਂਦੇ ਆਪਾਂ। ਆਜੋ, ਆਜੋ ਵੀਰੇ, ਕੋਈ ਨਹੀਂ, ਤੁਸੀਂ ਅੱਗੇ ਆਜੋ, ਆਜੋ, ਨਾਲ ਹੀ ਆਪਾਂ ਗੱਲ ਕਰਦੇ ਜਾਂਦੇ ਹਾਂ, ਕੋਈ ਨਾ। ਵੀਰੇ, ਲਾਸਟ ਤੋਂ ਆਪਾਂ ਉੱਥੋਂ ਦੇਖਿਆ, ਤਕਰੀਬਨ ਮੇਰਾ ਜਿਹੜੀ ਇੱਕ 20 ਕੁ ਮਿੰਟ ਦੀ ਤਾਂ ਵੀਡੀਓ ਹੋ ਗਈ ਹੋਣੀ ਆ।
ਹਾਂਜੀ, ਹਾਂਜੀ।
ਸਾਰੇ ਘਰਾਂ ਦੇ ਹਾਲਾਤ ਹੈ, ਮੰਗ ਇੱਕੋ ਹੈ ਕਿ 5 ਮਰਲੇ ਦਾ ਪਲਾਟ ਮਿਲ ਜੇ, 5 ਮਰਲੇ ਦਾ ਮਿਲ ਜੇ। ਬਲਕਿ ਇੱਕ ਕਾਨੂੰਨ ਬਣਿਆ ਹੋਇਆ ਸਰਕਾਰ ਤੋਂ, 5 ਮਰਲੇ ਮਜ਼ਦੂਰ ਲਗਾਤਾਰ ਡਿਮਾਂਡ ਕਰ ਰਿਹਾ ਹੈ, ਪਰ ਸੁਣਵਾਈ ਨਹੀਂ ਕਿਤੇ ਨਾ ਕਿਤੇ ਹੋਈ।
ਸੁਣਵਾਈ ਨਹੀਂ ਹੋ ਰਹੀ ਭਾਜੀ, ਇਦਾਂ ਵਾ ਵੀ
ਤੁਹਾਡੇ ਕੋਲ ਵੀ ਆਵਾਂਗੇ, ਹਾਂਜੀ।
ਕਾਫੀ ਟਾਈਮ ਹੋ ਗਿਆ, ਸਾਡੀ ਤਾਂ ਇਹੀ ਮੰਗ ਸੀ ਸਰਕਾਰ ਦੇ ਅੱਗੇ ਵੀ ਤੁਸੀਂ ਸਾਨੂੰ 5-5 ਮਰਲਿਆਂ ਦੇ ਪਲਾਟ ਦੇ ਦਿਓ ਤੇ ਕੋਈ ਸਾਡਾ ਖਹਿੜਾ ਛੁੱਟ ਜਾਏ।
ਹਾਂਜੀ।
ਹਰ ਵਾਰੀ ਆਈਦਾ, ਡੁੱਬ ਜਾਈਦਾ, ਮਕਾਨ ਢੱਠ ਜਾਂਦੇ ਆ ਤੇ ਬਹੁਤ ਬੁਰੇ ਹਾਲ ਆ।
ਬਾਈ, ਇੱਕ ਹੋਰ ਗੱਲ ਹੈ, ਜਿਹੜੇ ਇੱਥੇ ਘਰ ਬੈਠੇ ਆ, ਇਹ ਇੱਕ ਘਰ ਤੋਂ ਇਲਾਵਾ ਜ਼ਮੀਨ ਜਾਇਦਾਦ ਹੈਗੀ ਕਿਸੇ ਕੋਲ, ਜ਼ਮੀਨ ਜਮੂਨ ਕੋਈ ਹੋਵੇ?
ਨਹੀਂ ਕਿ ਸਾਰੇ ਭਾਜੀ, ਟੋਟਲੀ 90-95 ਘਰ ਆ, ਕੁਛ ਦੋ ਤਿੰਨ ਹੀ ਘਰ ਇਹੋ ਜਿਹੇ ਹੈਗੇ ਆ ਜਿਨ੍ਹਾਂ ਕੋਲ ਜ਼ਮੀਨ ਹੈਗੀ ਆ।
ਤੇ ਜਿਨ੍ਹਾਂ ਕੋਲ ਜ਼ਮੀਨ ਸੀ ਉਹ ਬਚਾ ਰਹਿ ਕੇ ਵੀ ਦਰਿਆ 'ਚ?
ਨਹੀਂ ਨਹੀਂ ਭਾਜੀ, ਸਾਰੇ ਦਰਿਆ ਦੇ ਵਿੱਚ ਹੀ ਸੀ।
ਸਾਰੇ ਦਰਿਆ ਦੇ ਵਿੱਚ ਹੀ ਆ ਗਏ।
ਹਾਂਜੀ, ਦਰਿਆ ਦੇ ਵਿੱਚ ਹੀ ਆ ਇੱਧਰ।
ਜਿਸ ਜਗ੍ਹਾ ਤੇ ਆਪਾਂ ਹੁਣ ਜਾ ਰਹੇ ਹਾਂ, ਇੱਥੇ ਪਾਣੀ ਆ ਗਿਆ ਸੀ ਆਹ ਵਾਲੀ ਥਾਂ?
ਹਾਂਜੀ ਹਾਂਜੀ, ਇੱਥੇ 2-2 ਫੁੱਟ ਹੈਗਾ ਸੀ ਪਾਣੀ।
ਇੱਥੇ ਇੰਨੀ ਉੱਚੀ ਥਾਂ, ਇੱਥੇ 2-2 ਫੁੱਟ ਪਾਣੀ ਸੀਗਾ?
ਹਾਂਜੀ, ਹੈਗਾ ਸੀ, ਕਿਉਂਕਿ ਬਿਲਕੁਲ ਦਰਿਆ ਦੇ ਕੰਢੇ ਤੇ ਤਾਂ ਹੈਗੇ ਆ ਜੀ, ਇੱਥੇ ਤਾਂ 2 ਫੁੱਟ ਤਾਂ ਹੈਗਾ ਹੀ ਸੀ ਪਾਣੀ।
ਬਈ ਜਦੋਂ ਘਰ ਬਣਾਏ ਸੀ ਇਹ, ਤੁਸੀਂ ਆ ਕੇ ਬੈਠੇ ਹੋ, ਉਦੋਂ ਇਦਾਂ ਦੇ ਤਾਂ ਹਾਲਾਤ ਨਹੀਂ ਹੋਣਗੇ, ਉਦੋਂ ਦਰਿਆ ਕਿਹੜੀ ਸਾਈਡ ਸੀਗਾ?
ਨਹੀਂ ਭਾਜੀ, ਦਰਿਆ ਸਟਾਰਟਿੰਗ ਦੇ ਵਿੱਚ ਤਾਂ ਭਾਜੀ ਸਾਡੇ ਬਜ਼ੁਰਗਾਂ ਦੇ ਇੱਧਰ 1988 ਦੇ ਵਿੱਚ ਡੀਸੀ ਸਾਹਿਬ ਨੇ ਕਿਹਾ ਸੀਗਾ ਵੀ ਤੁਸੀਂ ਬੰਨ ਦਾ ਸਹਾਰਾ ਲੈ ਲਓ।
ਸਟਾਰਟਿੰਗ ਦੇ ਵਿੱਚ?
ਇਹ ਇੱਕ ਨੋਜ ਸੀ, ਨੋਜ ਦੇ ਉੱਪਰ ਡੀਸੀ ਸਾਹਿਬ ਨੇ ਕਿਹਾ ਵੀ ਤੁਸੀਂ ਇੱਥੇ ਬੈਠ ਜਾਓ, ਵੀ ਸਹਾਰਾ ਲੈ ਲਓ। ਪਹਿਲੇ ਤਾਂ ਇੱਧਰ ਹੈਗੇ
ਬਿਠਾਇਆ ਵੀ ਸਰਕਾਰ ਨੇ ਸੀ, ਹੁਣ ਸਰਕਾਰ ਮਦਦ ਨਹੀਂ ਕਰਦੀ।
ਸਰਕਾਰ ਨੇ ਜੀ, ਸਰਕਾਰ ਨੇ।
ਹਾਂਜੀ ਹਾਂਜੀ ਵੀਰ ਜੀ, ਤੁਸੀਂ ਹੁਣ ਕੁਝ ਕਹਿ ਰਹੇ ਸੀਗੇ, ਹਾਂਜੀ ਤੁਸੀਂ ਦੱਸੋ ਜੀ। ਹਾਂਜੀ ਵੀਰ ਜੀ, ਤੁਸੀਂ ਕੁਝ ਕਹਿ ਰਹੇ ਸੀਗੇ ਵੀ ਸਰਕਾਰ ਪਲਾਟ ਨਹੀਂ ਦਿੰਦੀ, ਡਿਮਾਂਡ ਕਰ ਰਹੀ।
ਮਤਲਬ ਕਿ ਸਰਕਾਰ ਅੱਗੇ ਮਤਲਬ ਪੰਜਾਂ ਮਰਲਿਆਂ ਦੀ ਕੋਈ ਚੀਜ਼ ਨਹੀਂ ਹੈਗੀ, ਇਹ ਵੱਡੀ ਚੀਜ਼।
ਹਾਂ, ਪੰਜਾਂ ਮਰਲਿਆਂ ਦੀ ਕੋਈ ਨਹੀਂ।
ਹਾਂ, ਸਰਕਾਰ ਕੋਲ ਪੈਲੀ ਥੋੜ੍ਹੀ ਤਾਂ ਨਹੀਂ ਹੈਗੀ।
ਹਾਂ।
ਆ ਭਾਨੇ ਵਾਲੇ ਕਿਹੜੇ ਇੱਥੇ ਇਹਨਾਂ ਦੀ ਪੰਚਾਇਤ ਦੀ ਥਾਂ ਹੈਗੀ ਆਪਣੇ ਆਪ ਦੀ।
ਉਧਰੋਂ ਵੀ ਨਹੀਂ ਮਿਲਦੀ।
ਉਹਦੇ ਨੂੰ ਨਹੀਂ ਮਿਲਦੀ, ਉਹ ਜ਼ਿਮੀਂਦਾਰ ਠੇਕੇ ਤੇ ਵਾਹੁੰਦੇ।
ਇੱਧਰ ਪਾਣੀ ਅੱਗੇ ਵੀ ਖੜਾ, ਇੱਧਰ ਕੈਮਰਾ ਮਾਰ ਕੇ ਤੁਹਾਨੂੰ ਦਿਖਾਉਂਦੇ ਆ। ਇਹ ਹੁਣ ਪਾਣੀ ਅਜੇ ਤੱਕ ਖੜਾ ਵਾ। ਤਾਂ ਇਸ ਜਗ੍ਹਾ ਤੇ ਵੀ 3-3 ਫੁੱਟ ਪਾਣੀ ਸੀ। ਤੇ ਆ ਹੁਣ ਫਰਿੱਜ ਪਈ ਹੈ ਕਿ ਖਰਾਬ ਆ ਕਿ ਕਿੱਦਾਂ ਹੀ ਹੈ?
ਹਾਂਜੀ, ਇਹ ਜੀ ਖਰਾਬ ਹੀ ਹੋਣੀ ਆ।
ਇੱਦਾਂ ਫਰਿੱਜਾਂ ਬੜੀਆਂ ਦੇਖੀਆਂ।
ਹਾਂਜੀ, ਇੱਥੇ ਨੀਵਾਂ ਥਾਂ ਵਾ ਨਾ, ਤੇ ਇੱਥੋਂ ਦਾ ਪਾਣੀ ਹੈਗਾ ਸੀ ਨਾ 3, 4-4 ਫੁੱਟ ਇਹ ਆ ਜਗ੍ਹਾ ਤੇ।
ਤਕਰੀਬਨ ਤੁਸੀਂ ਸਾਰੇ ਘਰਾਂ ਦੇ ਹਾਲਾਤ ਦੇਖ ਚੁੱਕੇ ਹੋ, ਜੇ ਇੱਕ ਦੋ ਰਹਿ ਗਏ ਉਹ ਨੈਕਸਟ ਵੀਡੀਓ 'ਚ ਵੀ ਤੁਸੀਂ ਦੇਖ ਲਓਗੇ। ਪਰ ਕਿਤੇ ਨਾ ਕਿਤੇ ਸਰਕਾਰ ਦੇ ਮੂੰਹ ਤੇ ਵੱਡੀ ਚਪੇੜ ਹੈ। 19 ਦੇ ਵਿੱਚ, 23 ਦੇ ਵਿੱਚ ਤੇ ਹੁਣ 25 ਦੇ ਵਿੱਚ ਹਾਲਾਤ ਇਹਨਾਂ ਦੇ ਚਿੰਤਾਜਨਕ ਮਾੜੇ ਆ। ਬੜਾ ਦੁੱਖ ਹੋਇਆ, ਇੱਕ ਕੁਰਬਾਨੀ ਤੇ ਵੀਡੀਓ ਕੀਤੀ, ਇੱਕ ਭੈਣ ਕਹਿੰਦੀ ਕਿ ਇਦੋਂ ਚੰਗਾ ਤਾਂ ਅਸੀਂ ਰੁੜ੍ਹ ਜਾਂਦੇ, ਉਹੀ ਚੰਗਾ ਸੀ।
ਸਹੀ ਗੱਲ ਆ।
ਅੱਜ ਫੇਰ ਇੱਕ ਬਾਈ ਕਹਿੰਦਾ ਕਿ ਇਦੋਂ ਚੰਗਾ ਕਿ ਰੁੜ੍ਹ ਜਾਂਦੇ ਤਾਂ ਉਹੀ ਚੰਗਾ ਸੀ। ਜੋ ਬੰਦੇ ਇਸ ਤਰ੍ਹਾਂ ਦੇ ਕਹਿੰਦੇ ਹੋਣ, ਫਿਰ ਕਿਤੇ ਨਾ ਕਿਤੇ ਸਰਕਾਰ ਦੀ ਨਾਕਾਮੀ ਵੱਡੀ ਝਲਕਦੀ ਹੈ। ਪੰਜ ਪੰਜ ਮਰਲੇ ਦਾ ਪਲਾਟਾਂ ਦਾ ਮਜ਼ਦੂਰ ਲਗਾਤਾਰ, ਇਹ ਵੀ ਮਜ਼ਦੂਰਾਂ 'ਚ ਆਉਂਦੇ ਆ, ਲਗਾਤਾਰ ਮੰਗ ਕਰ ਰਿਹਾ। ਸਰਕਾਰ ਜਦੋਂ ਕਿਤੇ ਜ਼ਮੀਨ ਦਾ ਕਬਜ਼ਾ ਛਡਾਉਣਾ ਹੋਵੇ ਤਾਂ 5 ਮਿੰਟ ਨਹੀਂ ਲੱਗਦੇ, ਮਿੰਟੋ ਮਿੰਟ ਸਾਰਾ ਲਾਮ ਲਸ਼ਕਰ ਲੈ ਕੇ ਉਹ ਪਹੁੰਚ ਜਾਂਦੇ ਕਿ ਹਾਂ ਵੀ ਪੰਚਾਇਤੀ ਜ਼ਮੀਨਾਂ ਛਡਾ ਦਿਓ। ਤੇ ਪਰ ਕਿਤੇ ਨਾ ਕਿਤੇ ਇਹਨਾਂ ਨੂੰ ਵੀ ਕੋਈ ਨਾਲ ਆਪਦਾ ਲੈ ਕੇ ਸਾਰਾ ਜਿੰਨਾ ਦਾ ਸਾਜ਼ੋ ਸਮਾਨ ਹੁੰਦਾ, ਲਾਮ ਲਸ਼ਕਰ ਲਾ ਕੇ, ਪੁਲਿਸ ਲਾ ਕੇ ਛਡਵਾ ਕੇ, ਤੇ ਫਿਰ ਇਹਨਾਂ ਨੂੰ ਪੰਜ ਪੰਜ ਮਰਲੇ ਕਿਉਂ ਨਹੀਂ ਦੇ ਰਹੇ? ਇਹਨਾਂ ਨੂੰ ਦੇ ਦੇਣ।
ਨੇ ਸਰਕਾਰੀ ਪੈਲੀ ਨਾ ਹੋਵੇ ਤੇ ਫਿਰ ਤਾਂ ਬੰਦਾ ਆਖੇ।
ਹਾਂ, ਦੇਖੋ, ਇਹ ਕਿਤੇ ਕੋਈ ਕਹਿੰਦੇ ਵੀ ਉਹ ਪੰਚਾਇਤੀ ਜ਼ਮੀਨ ਆ, ਉੱਥੇ 2-3 ਦਿਨਾਂ 'ਚ ਕਬਜ਼ਾ ਲੈ ਲੈਂਦੇ ਆ।
ਹਾਂਜੀ, ਹਾਂਜੀ।
ਤੇ ਫਿਰ ਇੱਥੇ ਤੁਹਾਨੂੰ ਕਿਉਂ ਨਹੀਂ ਮਿਲਦਾ ਪਿਆ? ਸਵਾਲ ਤਾਂ ਇਹ ਹੈ ਨਾ।
ਉਹ ਜ਼ਿਮੀਂਦਾਰ ਠੇਕੇ ਤੇ ਵਾਹੁੰਦੇ ਨਾ।
ਨਹੀਂ,
ਤਾਂ ਇਹਨਾਂ ਦੀ ਡਿਮਾਂਡ ਪੂਰੀ ਹੋਣੀ ਚਾਹੀਦੀ ਹੈ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਤੁਸੀਂ ਆਪਣੇ ਕੀਮਤੀ ਸੁਝਾਅ ਜ਼ਰੂਰ ਦਿਓ। ਕੈਮਰਾਮੈਨ ਸੋਨੂ ਦੇ ਨਾਲ ਹਰਦੀਪ, NNR news, ਧੱਕਾ ਬਸਤੀ।